ਤੁਹਾਨੂੰ ਤੇਤੀ ਹਜ਼ਾਰ ਰੁਪਏ ਦੀ।
ਤੇਤੀ ਹਜ਼ਾਰ ਰੁਪਏ ਦੀ ਓਏ ਮਰੂਤੀ ਏਸੀ ਵਾਲੀ।
ਜ਼ੀਰੋ ਦੋ।
ਕਦੇ ਸੁਣਿਆਗਾ? ਜੇ ਨਹੀਂ ਸੁਣਿਆ ਤਾਂ ਇਹਦੀ ਫੋਟੋ ਕਲਿੱਕ ਕਰ ਲਓ।
ਸਾਫ ਗੱਡੀ ਦੀ ਹੈ, ਕੂੜਾ ਕਬਾੜ ਤਾਂ ਜੋ ਮਰਜ਼ੀ ਲੈ ਲਓ ਤੁਸੀਂ, ਚਾਹੇ ਪੱਚੀ ਹਜ਼ਾਰ ਦੀ ਲੈ ਲਓ।
ਇਹ ਇਹਦੇ ਪਿੱਛੇ ਰੋਲਾ ਬਹੁਤ ਪਾਉਣਗੇ। ਜਾਂ ਰੇਟ ਦੇਣਾ ਦਾ ਮਿੱਤਰੋ, ਆ ਕੇ ਮੇਰਾ ਬਾਈ ਐ ਨਾ ਕਿ ਉਹ ਵੀ ਹਜ਼ਾਰ ਰੁਪਿਆ ਹੋਰ ਘਟਾ ਦੇ। ਨੜਿਨਵੇਂ ਹਜ਼ਾਰ ਰੁਪਏ ਦੀ ਸਵਿਫਟ ਆਹ ਲੈ ਜਿਓ। ਫੋਨ ਕਰਕੇ ਲੈਣ ਚੱਲਿਆ, ਸਾਢੇ ਤਿੰਨ ਲੱਖ ਰੁਪਏ ਦੀ ਸੱਤ ਸੀਟਰ ਕਰ ਦਵਾਂਗੇ ਅੱਜ।
ਬਿਲਕੁਲ ਬ੍ਰੈਂਡ ਨਿਊ ਕਾਰ, ਪੂਰੀ ਨਵੀਂ ਬ੍ਰੈਂਡ ਨਿਊ ਕਾਰ।
ਲੈ ਬਾਈ, ਚੱਕੋ ਬਾਈ, ਦੇ ਦਾਂਗੇ ਜੀ।
ਇਹ ਕਾਰ ਦੇ ਦਾਂਗੇ ਸਿਰਫ ਤੁਹਾਨੂੰ ਇੱਕ ਲੱਖ ਪੰਦਰਾਂ ਹਜ਼ਾਰ ਚ।
ਨਾ ਜੀ,
ਇੱਕ ਲੱਖ ਪੰਦਰਾਂ, ਡੀਜ਼ਲ ਡੀਆਰ, ਅਲਾਏ ਲੱਗੇ ਹੋਏ,
ਇੱਕ ਲੱਖ ਪੰਦਰਾਂ ਦੀ ਆਹ ਬਾਈ।
ਡੀਜ਼ਲ ਡੀਆਰ ਬੀਡੀ।
ਕੁੱਲ ਮਿਲਾ ਕੇ ਗੱਡੀ ਚੱਲੀ ਹੈ ਤੀਹ ਹਜ਼ਾਰ। ਕਿਸੇ ਪੁਰਾਣੇ ਪੈਸੇ ਲਾਉਣੇ ਆ ਘੱਟ, ਚੁੱਪ ਕਰਕੇ ਆਹ ਕਾਰ ਲੈ ਜਾਓ ਬਾਈ।
ਹਾਂ, ਇਹ ਸਾਰੀ ਓਰੀਜਨਲ ਕਾਰ ਆ ਟੋਟਲ। ਕੋਈ ਦੇ ਦੇਵੇ, ਆਪਾਂ ਬੈਠੇ ਪੰਜਾਹ ਹਜ਼ਾਰ ਰੁਪਏ ਛੱਡ ਦੂਗਾ ਜੇ ਇੰਨੀ ਨਵੀਂ ਕਾਰ ਕੋਈ ਦੇ ਦੇਵੇ।
ਹਾਂ, ਸਾਢੇ ਤਿੰਨ ਲੱਖ ਰੁਪਏ ਦੀ Mahindra X U V ਸੱਤ ਸੀਟਰ ਗੱਡੀ।
X U V brand new car, ਬੰਦਾ ਆ ਕੇ ਚੈੱਕ ਕਰਕੇ ਟਰਾਈ ਲੈ ਲਵੇ ਪਹਿਲਾਂ ਕਾਰ ਦੀ।
ਮਿੱਤਰੋ, ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਕਹਿੰਦੇ ਵੀ ਪੰਜਾਬ ਦੇ ਵਿੱਚੋਂ ਇੱਕ ਸਸਤਾ ਕਾਰ ਬਾਜ਼ਾਰ ਕਿਹੜਾ ਹੈ, ਤਾਂ ਭਰਾ ਬਰਾਬਰ ਖੜਾ, ਤੁਸੀਂ ਹੁਣ ਦੇਖ ਕੇ ਸਮਝ ਗਏ ਹੋਵੋਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਟਾਕ ਦਿਖਾ ਦਿੰਨਾ। ਇੱਧਰੋਂ ਇੱਕ ਵਾਰੀ ਚਾਰੇ ਪਾਸੇ ਝਾਤੀ ਮਰਾ ਦੇ। ਕੱਲੀਆਂ ਇਹ ਗੱਡੀਆਂ ਨਹੀਂ ਮਿੱਤਰੋ, ਗੱਡੀਆਂ ਬਾਹਰ ਵੀ ਖੜੀਆਂ ਨੇ। ਇੱਕ ਵਾਰੀ ਵੈਸੇ ਵਾਕ ਰਾਊਂਡ ਕਰਾ ਲਓ ਜਿੰਨੀਆਂ ਵੀ ਕਾਰਾਂ ਖੜੀਆਂ ਨੇ। ਜੇ ਆਪਾਂ ਸਟਾਰਟਿੰਗ ਪ੍ਰਾਈਸ ਦੀ ਗੱਲ ਕਰੀਏ ਪਹਿਲਾਂ ਤਾਂ ਸਰੀ ਕਾਰ ਜੀ, ਤੇ ਕਿੱਥੇ ਪਹੁੰਚ ਜਾਣ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਆਪਣਾ ਹਰੀਪੁਰਾ ਰੋਡ ਆ, ਆਪਣੇ ਨਾਨਕੀਆਣਾ ਚੌਂਕ ਤੋਂ ਜੋ ਧੂਰੀ ਵੱਲ ਨੂੰ ਜਾਂਦੇ ਆ, ਪੀ ਵੀ ਤੇਰਾਂ ਜਸਪ੍ਰੀਤ ਮੋਟਰ ਆ ਤੇ ਨੇੜੇ ਦਰਗਾਹ ਪੀਰਾ ਦੀ ਆ, ਉਹਦੇ ਸਾਹਮਣੀ ਸਾਈਡ ਪੈਂਦਾ।
ਹਾਂਜੀ, ਠੀਕ ਹੈ ਜੀ। ਤੇ ਸੰਗਰੂਰ ਦੇ ਵਿੱਚ ਪੈ ਜਾਂਦਾ ਬਾਈ। ਬਾਕੀ ਸਕਰੀਨ ਤੇ ਕੰਟੈਕਟ ਨੰਬਰ ਚੱਲ ਰਹੇ ਨੇ। ਇੱਕ ਸਪੈਸ਼ਲ ਧਮਾਕਾ ਅੱਜ ਕਿਸੇ ਪੁਰਾਣਾ ਜੀ ਪੁਰਾਣਾ ਮੋਟਰਸਾਈਕਲ ਲੈਣ ਚੱਲਿਆ,
ਹਾਂ ਹਾਂ, ਆਪਾਂ ਗੱਡੀ ਮਤਲਬ ਤੇਤੀ ਹਜ਼ਾਰ ਤੋਂ ਸਟਾਰਟਿੰਗ ਆਪਣੀ ਹੁਣ।
ਮੰਨ ਰਹੇ ਤੇਤੀ ਹਜ਼ਾਰ ਤੋਂ ਤੁਹਾਨੂੰ ਗੱਡੀ ਦੇਵਾਂਗੇ ਅੱਜ। ਗੱਡੀ ਨਹੀਂ, ਤੇਤੀ ਹਜ਼ਾਰ ਦਾ ਕੋਈ ਪੁਰਾਣਾ ਮੋਟਰਸਾਈਕਲ ਲੈਂਦਾ।
ਵਧੀਆ ਕਾਰ, ਏਸੀ ਏਸੀ ਵਧੀਆ ਕਾਰ, ਜ਼ੀਰੋ ਦੋ।
ਹਾਂ, ਲੈ ਬਾਈ, ਹੁਣ ਗੱਡੀਆਂ ਲੱਗਿਆ ਸ਼ੁਰੂ ਕਰਨ। ਜਿੰਨੇ ਭਰਾ ਦੇਖ ਰਿਹਾ, ਸਕਰੀਨਸ਼ਾਟ ਜ਼ਰੂਰ ਕਰੀ ਚੱਲਿਓ। ਬਾਕੀ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਹੇ ਨੇ ਜੀ। ਸਭ ਤੋਂ ਪਹਿਲੀ ਕਾਰ ਆ ਗਈ ਮਾਰੂਤੀ ਸੁਜ਼ੂਕੀ ਦੀ ਸਵਿਫਟ ਡਿਜ਼ਾਇਰ, ਅਲਾਏ ਪਏ ਹੋਏ ਨੇ। ਡਿਟੇਲ ਕੀ ਜੀ?
ਇਹ ਕਾਰ ਓਰੀਜਨਲ ਆ, ਬਾਡੀ ਸਾਰੀ, ਕੱਲਾ ਬੰਪਰ ਪੇਂਟ ਆ ਕਾਰ ਦਾ, ਪੰਦਰਾਂ ਮਾਡਲ ਆ, ਐਲ ਡੀ I model ਆਉਂਦੀ ਆ ਇਹ ਟੂਰ।
ਹਾਂਜੀ,
ਹਾਂ, diesel.
ਡੀਜ਼ਲ ਦੇ ਵਿੱਚ L D I tour model ਆਂਦਾ। ਪਹਿਲਾਂ ਕਿਉਂਕਿ ਇਹ ਚੱਲਿਆ ਸੀ, ਜ਼ਿਆਦਾ ਕਰੇਜ ਹੋ ਗਿਆ ਸੀ ਜਦੋਂ ਆਪਾਂ ਜਿਵੇਂ ਕਹਿ ਦਈਏ ਕਿ ਉਹ ਕੰਮ ਕਰ ਲੂ ਜੀ।
ਹਾਂ, ਕੰਮਕਾਰ ਵਾਸਤੇ ਵਧੀਆ ਕਾਰ ਆ। ਇਹਦੇ ਉੱਤੇ ਘੱਟੋ ਘੱਟ ਡੇਢ ਦੋ ਲੱਖ ਦਾ ਲੋਨ ਹੋ ਜਾਣਾ ਕਾਰ ਤੇ।
ਵਧੀਆ ਕਾਰ ਹੈ।
ਜਿਹੜੇ ਬੰਦੇ ਟੈਕਸੀ ਚਲਾਉਣੀ ਹੈ ਜਾਂ ਲੋਕਲ ਆ, ਐਵਰੇਜ ਬਹੁਤ ਹੁੰਦੀ ਹੈ ਕਾਰ ਦੀ, ਬਾਈ ਤੇਈ ਦੀ ਘੱਟੋ ਘੱਟ ਐਵਰੇਜ ਆ।
ਠੀਕ ਹੈ ਜੀ। ਹੋ
ਇਹ ਕਾਰ ਆਪਾਂ ਨੂੰ ਲਾਸਟ ਦੋ ਲੱਖ ਚਾਲੀ ਹਜ਼ਾਰ ਦੀ ਮਿਲ ਜੂ, ਬ੍ਰੈਂਡ ਨਿਊ ਕਾਰ, ਪੰਦਰਾਂ ਮਾਡਲ,
ਪੰਦਰਾਂ ਮਾਡਲ ਦਾ ਸਵਿਫਟ ਡਿਜ਼ਾਇਰ ਦੋ ਲੱਖ
ਪੰਦਰਾਂ ਦੋ ਲੱਖ ਚਾਲੀ ਹਜ਼ਾਰ ਦੀ, ਪੰਦਰਾਂ ਮਾਡਲ।
ਦੋ ਲੱਖ ਚਾਲੀ ਦੀ, ਦੋ ਹਜ਼ਾਰ ਪੰਦਰਾਂ ਡੀਜ਼ਲ।
ਸੀਟ ਕਵਰ ਸਾਰਾ ਅੰਦਰ ਚੈੱਕ ਕਰਾ ਦਿਓ, ਬਿਲਕੁਲ ਨਵੇਂ ਲੱਗੇ ਨੇ,
ਲੈ ਬਈ, ਬਾਕੀ ਬੰਪਰ ਛੱਡ ਕੇ ਬਾਕੀ ਸਾਰੀ ਕਾਰ ਓਰੀਜਨਲ ਹੈਗੀ।
ਓਰੀਜਨਲ।
ਤੇ ਇਹ ਆ ਗਈ ਡਿਜ਼ਾਇਰ ਇੱਕ ਹੋਰ ਹੀ ਆਪਣੇ ਕੋਲ
ਇਹ ਵੀ ਡਿਜ਼ਾਇਰ, ਜਿਹੜੇ ਬੰਦੇ ਲੋਕਲ ਡੀਜੇ ਚਲਾਉਣੀ, ਐਵਰੇਜ ਦੋਨਾਂ ਹੀ ਸੇਮ ਆ, ਬਾਈ ਤੇਈ ਦੀ ਐਵਰੇਜ ਆ। ਇਹ ਅੱਠ ਮਾਡਲ ਆ, ਉਰੇ ਪੰਜਾਬ 'ਚ ਆਪਣੇ ਸੰਗਰੂਰ 'ਚ ਨਾਮ ਆ ਪੁਲਿਸ ਮੁਲਾਜ਼ਮ ਦੇ, ਐਫੀਡੇਵਿਟ ਮਿਲੂਗਾ, ਸਾਰਾ ਕੁਝ ਮਿਲੂਗਾ ਕਾਰ ਦਾ।
ਹੈਗੀ ਜੀ। ਹਾਂਜੀ, ਪਾਸਿੰਗ ਹੈਗੀ ਇਹਦੀ?
ਪਾਸਿੰਗ ਇਹਦੀ ਖਤਮ ਆ ਤੇਈ ਦੇ ਵਿੱਚ, ਪਰ ਕਾਰ ਤੁਹਾਨੂੰ ਬਿਲਕੁਲ ਬਹੁਤ ਹੀ ਘੱਟ ਰੇਟ 'ਚ ਦੇ ਦਾਂਗੇ।
ਓਕੇ, ਦੋ ਹਜ਼ਾਰ ਤੇਰਾਂ, ਅੱਠ ਮਾਡਲ।
ਦੋ ਹਜ਼ਾਰ ਅੱਠ ਮਾਡਲ, ਅਲਾਈ ਟਾਇਰ ਲੱਗੇ ਨੇ ਗੱਡੀ 'ਚ ਨਵੇਂ, ਠੀਕ ਹੈ, ਸੀਟ ਕਵਰ ਨਵੇਂ ਨੇ, ਸੈਂਟਰ ਲੌਕਿੰਗ ਆ ਤੇ ਬਲੂਟੁੱਥ ਸਿਸਟਮ ਸਾਰਾ ਸਮਾਨ ਲੱਗਿਆ, ਏਸੀ ਊਸੀ ਬਿਲਕੁਲ ਓਕੇ।
ਹਾਂਜੀ,
ਇਹ ਕਾਰ ਦੇ ਦਾਂਗੇ ਸਿਰਫ ਤੁਹਾਨੂੰ ਇੱਕ ਲੱਖ ਪੰਦਰਾਂ ਹਜ਼ਾਰ ਚ।
ਕਿੰਨੇ ਦੇ ਦਾਂਗੇ ਜੀ?
ਨਾ ਜੀ,
ਇੱਕ ਲੱਖ ਪੰਦਰਾਂ ਡੀਜ਼ਲ ਡੀਆਰ, ਅਲਾਏ ਲੱਗੇ ਹੋਏ,
ਇੱਕ ਲੱਖ ਪੰਦਰਾਂ ਦੀ ਆਹ।
ਡੀਜ਼ਲ ਡੀਆਰ।
ਤੇ ਆਈ ਟਵੰਟੀ ਜੀ।
ਇਹ ਆਈ ਟਵੰਟੀ ਤੁਹਾਨੂੰ ਬਹੁਤ ਘੱਟ ਰੇਟ 'ਚ ਦੇ ਦਾਂਗੇ ਆਪਾਂ। ਇਹ ਗਿਆਰਾਂ ਮਾਡਲ ਆ, ਹਲਕਾ ਫੁਲਕਾ ਬੰਪਰ ਦਾ ਪੇਂਟ ਦਾ ਕੰਮ ਆ, ਜੇ ਕਰਾਉਣਾ ਆਪਾਂ ਕਰਾ ਕੇ ਦੇ ਦਾਂਗੇ ਕਾਰ ਦਾ, ਕਿਉਂਕਿ ਹੁਣੇ ਆਈ ਹੈ ਕਾਰ ਇਹ।
ਠੀਕ ਹੈ ਜੀ।
ਤੇ ਦੋ ਹਜ਼ਾਰ ਗਿਆਰਾਂ ਮਾਡਲ ਆ, ਫਸਟ ਓਨਰ ਆ, ਐਨ ਓ ਸੀ ਮਤਲਬ ਇਹਦੀ ਸੰਗਰੂਰ ਦੀ ਆਈ ਹੋਈ ਆ, ਨੰਬਰ ਵੀ ਲਵਾ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਮਾਡਲ ਕਿੰਨਾ ਦੱਸਿਆ ਜੀ? ਦੋ ਹਜ਼ਾਰ ਗਿਆਰਾਂ, ਡੀਜ਼ਲ ਹੈ।
ਠੀਕ ਆ, ਡੀਜ਼ਲ ਆ, ਪਹਿਲੇ ਨਾਮ ਆ ਮੈਗਨਾ।
ਕਿਹੜੀ ਇਹ? ਮੈਂ ਮੈਗਨਾ।
ਮੈਗਨਾ, ਸੀਟ ਕਵਰ ਨਵੇਂ ਨੇ, ਏਸੀ ਊਸੀ ਸਾਰਾ ਓਕੇ ਆ, ਬੈਟਰੀ ਨਵੀਂ ਆ ਇਹਦੇ ਵਿੱਚ।
ਠੀਕ ਹੈ ਜੀ। ਹਾਂਜੀ,
ਇੰਸ਼ੋਰੈਂਸ ਆ ਇੱਕ ਸਾਲ ਦਾ ਕਰਾਤਾ ਕੱਲ ਤੋਂ ਲੈ ਕੇ ਆਪਾਂ, ਇੱਕ ਸਾਲ ਅੱਗੇ ਵੈਲਿਡ ਆ, ਆਹੀ ਮਹੀਨੇ ਤੱਕ ਦਾ ਇੰਸ਼ੋਰੈਂਸ।
ਠੀਕ ਹੈ ਜੀ।
ਇਹ ਕਾਰ ਦੇ ਦਾਂਗੇ ਸਿਰਫ ਤੁਹਾਨੂੰ ਇੱਕ ਲੱਖ ਤੀਹ ਹਜ਼ਾਰ ਚ।
ਕੀ ਹੋ ਰਿਹਾ ਅੱਜ?
ਪੀ ਬਸ ਅੱਜ ਲਟਾਉਣੀਆਂ ਨੇ ਕਾਰਾਂ।
ਲੈ ਜਾਓ ਇੱਕ ਲੱਖ ਤੀਹ ਹਜ਼ਾਰ ਦੀ ਆਈ ਟਵੰਟੀ,
ਹਾਂ, ਲੈ ਜਾਓ ਬਸ। ਇਹ ਨੰਬਰ ਲਵਾ ਕੇ ਵੀ ਆਪਾਂ ਇੱਕ ਪਚਵੰਜਾ ਹੀ ਦੇ ਦਾਂਗੇ, ਸੰਗਰੂਰ ਨੰਬਰ ਹੀ ਲਵਾ ਦਾਂਗੇ ਅਗਲੇ ਦਿਨ। ਹਾਂ ਹਾਂ, ਨੰਬਰ ਵੀ ਲਵਾ ਦਾਂਗੇ।
ਅਗਲੇ ਦਾ ਲਵਾਏ ਦੇਵਾਂਗੇ। ਲਓ ਬਈ, ਕਿਸੇ ਪ੍ਰਧਾਨ ਨੂੰ ਨਾ ਹੁੰਦਾ ਕਿ ਯਾਰ ਬਈ ਅਸੀਂ ਆਪ ਲਵਾ ਲਾਂਗੇ, ਤਾਂ ਆਪ ਵੀ ਲਵਾ ਲਿਓ, ਚਾਹੇ ਬਾਈ ਹੋਰਾਂ ਤੋਂ ਲਵਾਉਣਾ ਤਾਂ ਉਹ ਵੀ ਲਗਵਾ ਲਿਓ।
ਹਾਂ, ਨਾ ਨਾ, ਲਵਾ ਦਾਂਗੇ ਨੰਬਰ ਆਪਾਂ, ਤਾਂ ਵੀ ਕੋਈ ਚੱਕਰ ਨਹੀਂ। ਹਾਂ, ਪਾਸਿੰਗ ਪਈ ਆ ਜੀ।
ਤੇ ਡਿਜ਼ਾਇਰ ਜੀ?
ਇਹ ਡੀਆਰ ਚੌਦਾਂ ਮਾਡਲ ਆ ਕਾਰ, ਇਹ ਟਾਇਰ ਸੱਤਰ ਅੱਸੀ ਪਰਸੈਂਟ ਕਾਰ ਨੇ, ਸੀਟ ਕਵਰ ਵਧੀਆ ਨੇ ਕਾਰ ਦੇ, ਵੀ ਡੀ ਆਈ ਮਾਡਲ ਆ, ਪੀ ਬੀ ਤੇਰਾਂ ਨੰਬਰ ਆ, ਸੈਕੰਡ ਓਨਰ ਆ।
ਹਾਂਜੀ, ਠੀਕ ਹੈ ਜੀ।
ਇਹ ਵੀ ਕਾਰ ਦੇ ਮਾਰਕੀਟ ਵੈਲਿਊ ਤਿੰਨ ਸੱਤਰ ਚਾਰ ਲੱਖ ਘੱਟੋ ਘੱਟ ਅਗਲਾ ਮੰਗਦਾ, ਆਪਾਂ ਤੁਹਾਨੂੰ ਕਾਰ ਦੇਣੀ ਸਿਰਫ ਤਿੰਨ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ, ਚੌਦਾਂ ਮਾਡਲ
ਮੰਗਦਾ ਜੀ। ਲੈ ਬਈ, ਤਿੰਨ ਤਿੰਨ ਲੱਖ ਤੀਹ ਦੀ ਦੋ ਹਜ਼ਾਰ ਚੌਦਾਂ।
ਦੋ ਹਜ਼ਾਰ ਚੌਦਾਂ। ਇਹ ਥਾਰ ਆ ਗਈ, ਸੋਲਾਂ ਮਾਡਲ ਗੱਡੀ ਆ, ਸਾਰੀ ਓਰੀਜਨਲ ਆ, ਫੋਰ ਬਾਈ ਫੋਰ ਆ, ਅਲਾਏ ਨਵੇਂ ਲੱਗੇ ਨੇ ਕਾਰ ਦੇ ਵਿੱਚ ਤੇ ਸੈਕੰਡ ਓਨਰ ਆ, ਐਨ ਓ ਸੀ ਮਿਲ ਜੂ।
ਹਾਂਜੀ, ਠੀਕ ਹੈ ਜੀ। ਚੌ ਚੌਦਾਂ ਨਾ ਸੋਲਾਂ, ਸੋਲਾਂ ਦਸੰਬਰ, ਦਸੰਬਰ ਮਹੀਨੇ ਦੀ ਹੈ, ਦੂਜੇ ਨਾਮ ਹੈ, ਡੀਜ਼ਲ ਹੈ, ਸਾਰੀ ਓਰੀਜਨਲ ਹੈ ਬਾਈ।
ਨਹੀਂ, ਸੋਲਾਂ ਸੋਲਾਂ ਦਸੰਬਰ। ਦੋਨੋਂ ਚਾਬੀਆਂ ਨੇ, ਦੋਨੋਂ ਚਾਬੀਆਂ ਨੇ ਕਾਰ ਦੀ ਆ। ਹਾਂ, ਸਾਰੀ ਓਰੀਜਨਲ ਦੀ ਗਾਰੰਟੀ ਆ ਆਪਣੀ, ਟਾਇਰ ਅਲਾਏ ਸਾਰਾ ਕੁਝ ਨਵਾਂ ਲੱਗਿਆ, ਫੋਰ ਬਾਈ ਫੋਰ ਆਟੋ ਸੀਟਾਂ ਨੇ ਇਹ 'ਚ।
ਹਾਂਜੀ,
ਇਹ ਕਾਰ ਦੇ ਦਾਂ ਤੁਹਾਨੂੰ ਛੇ ਲੱਖ ਰੁਪਏ ਦੀ।
ਲਓ ਜੀ, ਛੇ ਲੱਖ ਰੁਪਏ ਦੀ ਸੋਲਾਂ ਐਕਸ ਯੂ ਵੀ ਜੀ।
ਇਹ ਸੋਲਾਂ ਮਾਡਲ ਹੈ, ਇਹ ਵੀ ਦਸੰਬਰ ਮਹੀਨੇ ਦੀ ਆ, ਸੈਕੰਡ ਓਨਰ ਆ, ਦੋਨੋਂ ਚਾਬੀਆਂ ਨੇ ਤੇ ਸਰਵਿਸ ਬੁੱਕ ਆ, ਸਾਰਾ ਰਿਕਾਰਡ ਨਾਲ ਆ, ਲਾਈਟ ਟਾਇਰ, ਐਲ ਈ ਡੀ projector ਲਾਈਟਾਂ ਸਾਰਾ ਸਮਾਨ ਲੱਗਿਆ ਇਹ 'ਚ, ਸੀਟ ਕਵਰ ਵੀ ਇਹ 'ਚ ਯਾਨੀ ਕਿ ਨਵੇਂ ਲੱਗੇ ਨੇ, ਆਟੋ ਸੀਟਾਂ ਨੇ ਤੇ ਸਨਰੂਫ ਵਾਲੀ ਆ, ਡਬਲਯੂ ਟੈਨ।
ਹਾਂਜੀ ਹਾਂਜੀ, ਓਕੇ। ਡਬਲਯੂ ਟੈਨ ਬਈ, ਤੇ ਟੌਪ ਮਾਡਲ ਆ ਗਿਆ ਇਹ,
ਹਾਂ, ਕਿਉਂ ਬਲੈਕ ਰੰਗ ਦੀ ਡਿਮਾਂਡ ਬਹੁਤ ਹੁੰਦੀ ਆ। ਇਹ ਕਾਰ ਦੇ ਦਾਂਗੇ ਤੁਹਾਨੂੰ ਆਪਾਂ ਲਾਸਟ ਸਵਾ ਛੇ ਲੱਖ 'ਚ।
ਛੇ ਲੱਖ ਪੱਚੀ ਹਜ਼ਾਰ ਦਾ ਟੌਪ ਮਾਡਲ ਆ ਤੁਹਾਡੇ ਸਾਹਮਣੇ ਹੈ।
ਹਾਂਜੀ, ਨਹੀਂ ਆਡੀ ਨਹੀਂ, ਅੱਗੇ ਅੱਗੇ।
ਤੇ ਆਡੀ ਜੀ? ਲਓ ਬਾਈ, ਤੇ ਆ ਵੀ ਇਹਨਾਂ ਦੀ ਪਰਸਨਲ ਆ ਗਈ ਬਾਈ, ਜੇ ਕਿਸੇ ਨੇ ਝੂਟੇ ਝਾਟੇ ਲੈਣੇ ਹੁੰਦੇ ਨੇ ਤਾਂ ਆ ਜਾਇਆ ਕਰੋ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਇਹ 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 ਆ ਗਈ ਆਪਣੀ ਡੀਆਰ ਆ, ਇਹ ਪੈਟਰੋਲ ਕਾਰ ਆ, ਸੈਕੰਡ ਓਨਰ ਆ, ਦਸ ਮਾਡਲ ਆ, ਐਨ ਓ ਸੀ ਸੰਗਰੂਰ ਦੀ ਆ।
ਡਿਜ਼ਾਇਰ ਜੀ? ਹਾਂਜੀ,
ਇਹ ਤੁਹਾਨੂੰ ਦਸ ਮਾਡਲ, ਇਹ ਕਾਰ ਦੇ ਦਾਂਗੇ ਤੁਹਾਨੂੰ ਡੇਢ ਲੱਖ ਰੁਪਏ 'ਚ,
ਦੋ ਹਜ਼ਾਰ ਦਸ ਜੀ। ਲੈ ਬਾਈ, ਡੇਢ ਲੱਖ ਰੁਪਏ ਦੀ ਡਿਜ਼ਾਇਰ ਆ ਤੁਹਾਡੇ ਸਾਹਮਣੇ ਖੜੀ ਆ ਬਾਈ, ਕਿਸੇ ਭਰਾ ਨੇ ਲੈਣੀ ਹੈ ਪੈਟਰੋਲ ਵੇਰੀਐਂਟ ਦੇ ਨਾਲ।
ਦਸ ਮਾਡਲ। ਇਹ ਵੀ ਦਸ ਮਾਡਲ ਆ, ਕਿਸੇ ਨੇ ਵਾਈਟ ਰੰਗ ਲੈਣਾ ਜਾਂ ਗ੍ਰੇ ਲੈਣਾ, ਜਿਹੜਾ ਰੰਗ ਲੈਣਾ ਉਹ ਲੈ ਸਕਦਾ, ਰੇਟ ਸੇਮ ਆ ਦੋਨਾਂ ਦਾ,
ਅੱਛਾ ਬਾਈ, ਡੇਢ ਲੱਖ ਰੁਪਏ ਦੀ ਤਾਂ ਸਿਲਵਰ ਖੜੀ ਹੈ ਤੁਹਾਡੇ ਸਾਹਮਣੇ, ਤੁਹਾਡੇ ਫਿੱਟ ਬੈਠ ਦੀ ਹਾਲ ਹੈ ਜੋ ਡੇਢ ਲੱਖ ਦੇ ਵਿੱਚ ਹੀ ਦੇ ਦਾਂਗੇ। ਚਿੱਟੇ ਰੰਗ ਦੀ ਡਿਜ਼ਾਇਰ ਆ ਖੜੀ ਹੈ, ਦੋ ਹਜ਼ਾਰ ਦਸ ਨੇ, ਦੋਨੋਂ ਹੀ ਪੈਟਰੋਲ ਵੇਰੀਐਂਟ ਦੇ ਨਾਲ ਹੈ।
ਬਿਲਕੁਲ ਸਾਫ਼ ਕਾਰ ਆ।
ਤੇ ਹੁਣ ਅੱਜ ਉਹ ਆਪਣੀ ਆ ਗਈ ਚੈਰੀ ਕਲਰ ਦੀ ਵੈਗਨਾਰ ਹੈ, ਰੈੱਡ ਚੈਰ।
ਇਹ ਵੈਗਨਰ 'ਚ ਇੱਕ ਖਾਸੀਅਤ ਆ, ਮੈਂ ਤਾਂ ਕਿਉਂਕਿ ਘੱਟ ਮੈਨੂੰ ਵੀਹ ਪੱਚੀ ਸਾਲ ਹੋ ਗਏ, ਵੀਹ ਸਾਲ ਕੰਮ ਕਰਦੇ ਨੂੰ, ਮੈਂ ਇਹ ਕਾਰ ਇਹਦੇ ਨਾਲ ਦੀ ਨਹੀਂ ਦੇਖੀ ਕਦੇ ਵੀ।
ਹਾਂਜੀ
ਇਹ ਆਰਮੀ ਕਰਨਲ ਦੀ ਕਾਰ ਆ। ਇਹਦੇ ਵਿੱਚ ਦੋ ਖਾਸੀਅਤਾਂ ਨੇ, ਇੱਕ ਤਾਂ ਵੈਗਨਰ 'ਚ ਕਦੇ ਵੀ ਤੁਹਾਨੂੰ ਇੰਨੇ ਡਾਊਨ ਮਾਡਲ ਸੱਤ ਮਾਡਲ 'ਚ ਏਅਰ ਬੈਗ ਨਹੀਂ ਮਿਲਦੇ, ਏਅਰ ਬੈਗ ਵਾਲੀ ਵੈਗਨਰ ਆ।
ਹਾਂਜੀ, ਏਅਰ ਵੈਗਨ ਹੈ।
ਜੇ ਕੋਈ ਬੰਦਾ ਕਮੈਂਟ ਕਰਕੇ ਦੱਸ ਵੀ ਸਕਦਾ ਕਿਸੇ ਕੋਲ ਖੜੀ ਆ, ਪਰ ਮੇਰੇ ਹਿਸਾਬ ਨਾਲ ਤਾਂ ਕੋਈ ਕਹਿ ਨਹੀਂ ਸਕਦਾ ਮੇਰੇ ਕੋਲ ਹੈਗੀ ਆ, ਚਾਹੇ ਅੰਦਰੋਂ ਚੈੱਕ ਕਰਾ ਦਿਓ।
ਹਾਂ, ਨਹੀਂ ਮੈਂ ਸੱਤ ਮਾਡਲ ਦੇਖ ਕੇ।
ਸੱਤ ਮਾਡਲ, ਦਸੰਬਰ ਮਹੀਨੇ ਅਠਾਈ ਤੱਕ ਵੈਲਿਡ, ਆਰਮੀ ਕਰਨਲ ਦੀ ਕਾਰ ਆ, ਮੇਰੇ ਨਾਮ ਕਰਾ ਕੇ ਮਿਲੀ ਆ, ਮੇਰੇ ਨਾਮ ਹੁਣ ਸੈਕੰਡ ਓਨਰ ਆ, ਦੋ air bag plus A B S brake,
ਓਕੇ, ਠੀਕ ਹੈ।
ਇਹਦੇ ਵਿੱਚ ਵੀ A B S ਨੇ।
ਕਿਉਂ A B S ਬ੍ਰੇਕ ਵਰਨਾ ਚ ਆਏ ਨੇ ਨੌ ਦਸ ਮਾਡਲ ਚ, ਵੈਗਨਰ ਚ air bag air bag A B S brake ਕਿਸੇ ਨਹੀਂ ਦੇਖੇ।
ਹਾਂ, ਕਿਉਂਕਿ ਮਾਰੂਤੀ ਸੁਜ਼ੂਕੀ ਨੇ ਵੀ A B S ਆਪਣਾ ਸਵਿਫਟ ਦੇ ਵਿੱਚ ਦੇਣੇ ਸ਼ੁਰੂ ਕਰੇ ਸੀਗੇ, ਜਿੱਥੇ ਤੱਕ ਰਾਈਡ ਹੈਗਾ ਵੈਗਨਾਰ ਦੇ ਵਿੱਚ।
ਹਾਂ ਹਾਂ ਦਸ ਗਿਆਰਾਂ ਚ ਆਏ ਹੋਣਗੇ।
ਚਲੋ ਬਈ ਆਏ ਹੋਣਗੇ।
ਹਾਂ, ਪਰ ਇਹਦੇ ਵਿੱਚ ਸੱਤ ਮਾਡਲ ਚ ਏਅਰ ਬੈਗ, A B S brake, ਬਿਲਕੁਲ ਨਵੀਂ ਬ੍ਰੈਂਡ ਨਿਊ ਕਾਰ। ਜਿਹੜੇ ਬੰਦੇ ਰੱਖਣੀ ਆ ਉਹਨੂੰ ਇੰਨੇ ਘੱਟ ਰੇਟ 'ਚ ਕੋਈ ਮਾੜੀ ਨਹੀਂ, ਚਾਹੇ ਦਸ ਸਾਲ ਚੱਲ ਵੀ, ਆਪਣੀ ਗਾਰੰਟੀ ਆ। ਸਾਰੇ ਸ਼ੀਸ਼ੇ ਸਾਰਾ ਕੁਝ ਨਾਲ ਦਾ, ਸੀਟ ਕਵਰ ਨਵੇਂ, ਦੋਨੋਂ ਚਾਬੀ ਆ।
ਹਜੇ ਆਪਾਂ ਤੋਹਫਾ ਕਿੰਨੇ ਦਾ ਦੇ ਦਾਂਗੇ ਜੀ ਅਗਲੇ ਨੂੰ?
ਹਾਂ, ਇਹ ਤੁਹਾਨੂੰ ਦੇ ਦਾਂਗੇ ਇੱਕ ਲੱਖ ਵੀਹ ਹਜ਼ਾਰ 'ਚ।
ਲੈ ਬਾਈ, ਇੱਕ ਲੱਖ ਵੀਹ ਹਜ਼ਾਰ ਦੀ ਸਪੈਸ਼ਲ ਐਡੀਸ਼ਨ ਵੈਗਨਾਰ। ਜੈਨ ਸਟੀਲੋ ਜੀ।
ਇਹ ਜੈਨ ਸਟੀਲੋ ਨਿਊ ਸ਼ੇਪ ਦੇ ਵਿੱਚ ਆ, ਗਿਆਰਾਂ ਮਾਡਲ ਆ।
ਹਾਂਜੀ,
ਇਹਦੀ ਐ ਵੀ ਚੱਲੀ ਓਰੀਜਨਲ ਤੀਹ ਹਜ਼ਾਰ ਕਿਲੋਮੀਟਰ। ਇਹ ਇਹ ਚੱਲੀ ਸੀ ਆਪਣੀ ਅੱਸੀ ਹਜ਼ਾਰ, ਇਹ ਤੀਹ ਹਜ਼ਾਰ ਚੱਲੀ ਆ।
ਸਿਰਫ ਬਾਈ ਕੁੱਲ ਮਿਲਾ ਕੇ ਗੱਡੀ ਚੱਲੀ ਹੈ ਤੀਹ ਹਜ਼ਾਰ। ਕਿਸੇ ਭਰਾ ਨੇ ਪੈਸੇ ਲਾਉਣੇ ਆ ਘੱਟ, ਚੁੱਪ ਕਰਕੇ ਆਹ ਕਾਰ ਲੈ ਜਾਓ ਬਾਈ।
ਇਹ ਸਾਰੀ ਓਰੀਜਨਲ ਕਾਰ ਆ ਟੋਟਲ, ਤੀਹ ਹਜ਼ਾਰ ਚੱਲੀ, ਗਾਰੰਟੀ ਆ, ਗਿਆਰਾਂ ਮਾਡਲ ਆ।
ਮਾਡਲ ਜੀ ਗਿਆਰਾਂ ਮਾਡਲ ਹੈ।
ਹਾਂ, ਗਿਆਰਾਂ ਮਾਡਲ ਆ, ਸੱਤ ਤੋਂ ਅੱਠ ਮਹੀਨੇ ਦੀ ਕਾਰ ਆ, ਫਸਟ ਓਨਰ ਆ, ਇੰਸ਼ੋਰੈਂਸ ਫੁੱਲ ਆ, ਦੋਨੋਂ ਚਾਬੀ ਆ, ਦੋਨੋਂ ਰਿਮੋਟ, ਸਾਰਾ ਕੁਝ ਨਾਲ ਆ ਇਹਦਾ।
ਇਹ ਕਿੰਨੇ ਦੇ ਦਾਂਗੇ ਜੀ ਆਪਾਂ?
ਤੇ ਇਹ ਕਾਰ ਦੇ ਦਾਂਗੇ ਤੁਹਾਨੂੰ ਵਿਦ ਐਨਓਸੀ ਦੇ ਨਾਲ ਇੱਕ ਲੱਖ ਸੱਠ ਹਜ਼ਾਰ ਦੀ, ਜਿੱਥੋਂ ਮਰਜ਼ੀ ਨੰਬਰ ਲਵਾਓ।
ਲੈ ਬਈ ਇੱਕ ਲੱਖ ਸੱਠ ਹਜ਼ਾਰ ਦੀ, ਸਿਰਫ ਤੀਹ ਹਜ਼ਾਰ ਚੱਲੀ ਹੋਈ। ਤੇ ਸਵਿਫਟ ਜੀ?
ਇਹ ਸਵਿਫਟ ਹੈਗੀ ਦੋ ਹਜ਼ਾਰ ਨੌ ਮਾਡਲ ਹੈ, ਇਹ 'ਚ A B S brake ਨੇ, ਮਤਲਬ A B S ਬ੍ਰੇਕਾਂ, ਪਾਵਰ ਵਿੰਡੋ, ਠੀਕ ਹੈ ਜੀ, ਪਾਵਰ ਸਟੀਅਰਿੰਗ ਸਾਰਾ ਆਉਂਦਾ।
ਹਾਂਜੀ,
V X I A B S model ਹੈ ਇਹ, ਦੋ ਹਜ਼ਾਰ ਨੌ ਦਸੰਬਰ।
ਦੋ ਹਜ਼ਾਰ ਦਸ, ਦੋ ਹਜ਼ਾਰ ਨੌ ਦਸੰਬਰ, ਪੈਟਰੋਲ।
ਇਹਦੀ ਐਨ ਓ ਸੀ ਸੰਗਰੂਰ ਦੀ ਆ, ਪੈਟਰੋਲ ਦੀ ਆ, ਬਿਲਕੁਲ ਬ੍ਰੈਂਡ ਨਿਊ ਕਾਰ ਆ, ਰੰਗ ਇਹ ਚੈਰੀ ਆ ਇਹਦਾ।
ਹਾਂਜੀ,
ਮਤਲਬ ਇਹ ਕਾਰ ਦੇ ਦਾਂਗੇ ਤੁਹਾਨੂੰ ਆਪਾਂ ਇੱਕ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ। ਬਈ ਰੇਟ ਬਾਅਦ ਤੋੜਦਾ ਰਿਕਾਰਡ ਬਈ, ਇਹ ਇੱਕ ਪੰਦਰਾਂ ਘੱਟ ਨਹੀਂ ਦਿੰਦੇ ਆਪਾਂ, ਪਰ ਇਹ ਕਾਰ ਦਾ ਰੇਟ A B S brake ਵਾਲੀ ਕਾਰ ਆ ਸਵਿਫਟ, ਐਨ ਓ ਸੀ ਸਾਰਾ ਕੁਝ ਨਾਲ ਆ।
ਤੋੜਦੀ ਰਿਕਾਰਡ ਨਾ, ਮੈਂ ਤੋੜਦਾ ਜੀ। ਓਕੇ, ਲੈ ਬਈ ਇੱਕ ਇੱਕ ਲੱਖ ਦਸ ਹਜ਼ਾਰ ਦੀ ਮਿਲ ਜੂਗੀ ਆਹ ਵਾਲੀ ਬਾਈ ਚੈਰੀ। ਤੇ ਬੀਟ ਜੀ?
ਇਹ ਬੀਟ ਚੌਦਾਂ ਮਾਡਲ ਹੈ, ਇਹ ਵੀ ਫਸਟ ਓਨਰ ਦੀ ਕਾਰ ਹੈ, ਐਨਓਸੀ ਜਿੱਥੋਂ ਹੀ ਕਹੋ ਉੱਥੇ ਹੀ ਮਿਲ ਜੂਗੀ, ਹਰਿਆਣੇ 'ਚ ਐਵੇਂ ਟ੍ਰਾਂਸਫਰ ਹੋ ਜੂਗੀ ਜੇ ਹਰਿਆਣੇ 'ਚ ਕਰਾਉਣੀ ਹੈ ਕਿਸੇ ਨੇ।
ਹਾਂਜੀ
ਇਹ ਕਾਰ ਦੇ ਦਾਂਗੇ ਤੁਹਾਨੂੰ ਆਪਾਂ, ਟੌਪ ਮਾਡਲ ਹੈ ਸਭ ਤੋਂ, ਚਾਰੇ ਪਾਵਰ ਵਿੰਡੋ ਵਾਲਾ।
ਹਾਂਜੀ,
ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ ਲਾਸਟ ਇੱਕ ਲੱਖ ਸਵਾ ਲੱਖ ਦੀ ਦੇ ਦਾਂਗੇ, ਇੱਕ ਤੀਹ ਦਾ ਰੇਟ ਹੈ ਇਹਦਾ।
ਲੈ ਬਈ ਇੱਕ ਇੱਕ ਲੱਖ ਪੱਚੀ ਡੀਜ਼ਲ ਦੀ ਆ।
ਇੰਸ਼ੋਰੈਂਸ ਕਾਗਜ਼ ਸਾਰੇ ਫੁੱਲ ਨੇ ਇਹਦੇ, ਡੀਜ਼ਲ ਆ, ਟੌਪ ਮਾਡਲ।
ਡੀਜ਼ਲ ਆ ਨਾ ਜੀ? ਡੀਜ਼ਲ ਹੈ, ਚੌਦਾਂ ਮਾਡਲ ਆ ਬਾਈ। ਲਓ ਜੀ, ਵਰਨਾ ਫਲੂਇਡਿਕ।
ਫਲੂਡਿਕ ਵਰਨਾ ਮਤਲਬ ਜਿਹੜੀ ਆਈ ਆ, ਆਟੋ ਬੰਦੇ ਜ਼ਿਆਦਾ ਮੰਗਦੇ ਨੇ।
ਹਾਂਜੀ,
ਇਹ ਹੈਗੀ ਨਿਊ ਸ਼ੇਪ ਦੇ ਵਿੱਚ, ਜਿਹੜੀ ਪੰਦਰਾਂ ਸੋਲਾਂ ਚ ਮਾਡਲ ਆਇਆ।
ਆਟੋਮੈਟਿਕ ਵਰਨਾ ਫਲੂਇਡਿਕ ਹੈ, ਸੋਲਾਂ ਮਾਡਲ ਹੈ।
ਹਾਂ ਹਾਂ ਸੋਲਾਂ ਮਾਡਲ ਆ, ਸੀਟ ਕਵਰ ਸਾਰਾ ਕੁਝ ਗੱਡੀ 'ਚ ਨਵਾਂ, ਇੰਸ਼ੋਰੈਂਸ ਸਾਲ ਦਾ ਵੈਲਿਡ ਆ, ਦੋਨੋਂ ਚਾਬੀਆਂ ਨੇ, ਟਾਇਰ ਨਵੇਂ, ਟੌਪ ਮਾਡਲ ਆ ਸਭ ਤੋਂ, ਸਿਕਸ ਏਅਰ ਬੈਗ ਵਾਲੀ ਆਟੋਮੈਟਿਕ ਗੱਡੀ ਆ।
ਹਾਂਜੀ, ਓਕੇ ਜੀ।
ਜਿਹਨੇ ਬੰਦੇ ਨੇ ਆਟੋ ਕਾਰ ਰੱਖਣੀ ਉਹ ਘੱਟ ਰੇਟ 'ਚ ਇੰਨੇ ਵਧੀਆ ਕਾਰ ਨਹੀਂ ਮਿਲਦੀ।
ਹਾਂਜੀ,
ਇਹ ਮੇਰੇ ਹਿਸਾਬ ਨਾਲ ਗੱਡੀ ਬਿਲਕੁਲ ਬ੍ਰੈਂਡ ਨਿਊ ਕਾਰ ਆ, ਜਿਹਨੇ ਬੰਦੇ ਨਵੀਂ ਕਢਾ ਲਈ ਉਹੀ ਚੀਜ਼ ਆ। ਮੀਂਹ ਕਰਕੇ ਥੋੜੀ ਕਾਰਾਂ ਖਰਾਬ ਹੋਈਆਂ ਪਈਆਂ ਨੇ ਮੀਂਹ ਨਾਲ, ਪਰ ਐ ਕਾਰਾਂ ਕੋਈ ਐ ਨਹੀਂ ਹੈਗੇ ਵੀ ਸ਼ੋਰੂਮ 'ਚ ਖੜੀਆਂ ਨਹੀਂ ਖਰਾਬ, ਉਹ ਸਾਫ਼ ਕਰਕੇ ਰੱਖੀ ਪਈਆਂ ਆਪਣੇ, ਉਹ ਕੰਮ ਨਹੀਂ। ਜੋ ਹੈਗਾ ਆਪਾਂ ਐਵੇਂ ਦਿਖਾ ਰਿਹਾ ਤੁਹਾਨੂੰ।
ਅੱਛਾ, ਜੋ ਹੈਗਾ ਦਿਖਾਤਾ। ਹੁਣ ਸੋਲਾਂ ਮਾਡਲ ਦੀ ਹੈ ਜੀ, ਤੇ ਰੇਟ ਦੀ ਗੱਲ ਕਰੀਏ?
ਹਾਂ, ਸੋਲਾਂ ਮਾਡਲ ਕਾਰ ਆ, ਯੂਪੀ ਦਾ ਨੰਬਰ, ਐਨਓਸੀ ਮਿਲੂਗੀ ਜਿੱਥੋਂ ਦੀ ਕਹਾਂਗੇ। ਗੱਡੀ ਤੁਹਾਨੂੰ ਦੇ ਦਾਂਗੇ ਚਾਰ ਲੱਖ ਪਝੱਤਰ ਹਜ਼ਾਰ ਦੀ,
ਸੋਲਾਂ ਮਾਡਲ, ਚਾਰ ਲੱਖ ਪਚੱਤਰ ਦੀ ਵਰਨਾ।
ਪਝੱਤਰ ਹਜ਼ਾਰ।
ਤੇ ਇਨੋਵਾ ਜੀ?
ਇਹ ਇਨੋਵਾ ਤੇਰਾਂ ਮਾਡਲ ਆ, ਇਹ ਵੀ ਬਹੁਤ ਘੱਟ ਰੇਟ ਦੇ ਦਾਂਗੇ ਤੁਹਾਨੂੰ ਆਪਾਂ।
ਹਾਂਜੀ,
ਇਹ ਤੇਰਾਂ ਮਾਡਲ ਜੀ ਫੋਰ ਮਾਡਲ ਆ, ਇਹਦੀ ਗ੍ਰਿਲ ਨਵੇਂ ਮਾਡਲ 'ਚ ਆ ਗਈ, ਇਹ ਤਿਆਰ ਨਹੀਂ ਹੋਈ ਹੋਈ, ਮਤਲਬ ਅਗਲਾ ਕਈ ਵਾਰ ਬੰਪਰ ਲਾ ਕੇ ਲਾਉਣ ਦਾ, ਬੌਂਟ ਅੱਡ ਲਾਉਣ ਦਾ, ਉਹ ਸਿਸਟਮ ਨਹੀਂ ਹੈਗਾ।
ਹਾਂ, ਉਹ ਆਫਟਰ ਮਾਰਕੀਟ ਨਹੀਂ ਹੈਗੀ। ਠੀਕ ਹੈ ਜੀ।
ਹਾਂ, ਬਾਅਦ 'ਚ ਨਹੀਂ ਕਰਾਈ, ਕਿਉਂਕਿ ਬਾਰਾਂ ਤੱਕ ਗਿਆਰਾਂ ਤੱਕ ਮਾਡਲ ਦੂਜਾ ਆਇਆ, ਇਹ ਤੇਰਾਂ ਵਾਲਾ ਮਾਡਲ ਆ।
ਹਾਂਜੀ,
ਤੇ ਇਹਦਾ ਇੰਜਨ ਗੇਅਰ ਦੀ ਬਿਲਕੁਲ ਨਵੀਂ ਆ ਕਾਰ, ਟਾਇਰ ਗੱਡੀ ਦੇ ਹੈਗੇ ਨੱਬੇ ਪਰਸੈਂਟ, ਸੈਕਿੰਡ ਓਨਰ ਹੈ, ਐਨਓਸੀ ਮਿਲ ਜੂਗੀ, ਆਰਮੀ ਵਾਲੇ ਬੰਦੇ ਦੀ ਗੱਡੀ ਹੈ ਇਹ, ਠੀਕ ਹੈ।
ਠੀਕ ਹੈ ਜੀ।
ਇਹ ਕਾਰ ਦੇ ਦਾਂਗੇ ਤੁਹਾਨੂੰ ਸਿਰਫ ਆਪਾਂ ਸਾਢੇ ਤਿੰਨ ਲੱਖ ਰੁਪਏ ਦੀ, ਤੇਰਾਂ ਮਾਡਲ ਨੋਵਾ।
ਮੇਰਾ ਵੀਰ ਕੋਈ ਸਵਿਫਟ ਸੁੱਟ ਲੈਣ ਚੱਲਿਆ, ਸਵਿਫਟ ਲੈਣ ਚੱਲਿਆ, ਸਾਢੇ ਤਿੰਨ ਲੱਖ ਰੁਪਏ ਦੀ ਸੱਤ ਸੀਟਰ ਕਰ ਦਵਾਂਗੇ ਅੱਜ।
ਕੋਈ ਗੁਜਰਾਤ, ਕੇਰਲਾ, ਜਿੱਥੇ ਮਰਜ਼ੀ ਲੈ ਜਾਓ ਇਹਨੂੰ, ਪੂਰੀ ਨਵੀਂ ਬ੍ਰੈਂਡ ਨਿਊ ਕਾਰ।
ਲੈ ਬਾਈ ਚੱਕੋ ਬਾਈ। ਤੇ ਆ ਗਈ ਜੀ ਹੈ ਦਿਲਾਂ ਦੀ ਰਾਣੀ,
ਇਹ ਆ ਗਈ ਆਪਣੀ ਮਰੂਤੀ ਕਾਰ। ਹਾਂ, ਇਹਦੀ ਗੱਡੀ ਦੀ ਪੇਂਟ ਦੀ ਗਾਰੰਟੀ ਆ ਆਪਣੀ, ਸਾਰੀ ਗੱਡੀ ਓਰੀਜਨਲ ਆ, ਜੋ ਰੰਗ ਮਾੜਾ ਮੋਟਾ ਫੇਟ ਹੋਇਆ ਓਰੀਜਨਲ ਫੇਟ ਹੋਇਆ।
ਓਰੀਜਨਲ ਫਿਟ ਹੋਇਆ ਜੀ, ਠੀਕ ਹੈ।
ਹਾਂ, ਸੀਟ ਕਵਰ ਗੱਡੀ ਦੇ ਵਧੀਆ, ਏਸੀ ਜ਼ੀਰੋ ਦੋ, ਏਸੀ ਜ਼ੀਰੋ ਦੋ ਆ, ਤਿੰਨ ਮਾਡਲ ਆ।
ਏਸੀ ਹੈ, ਜ਼ੀਰੋ ਦੋ ਹੈ। ਹਾਂਜੀ
ਗੱਡੀ ਬਾਡੀ ਲਾਈਨ ਦੀ ਬਿਲਕੁਲ ਨਵੀਂ ਹੈ, ਜਿਹੜੇ ਬੰਦੇ ਨੇ ਲੋਕਲ ਚਲਾਉਣੀ ਹੈ ਜਾਂ ਸਿੱਖਣ ਵਾਸਤੇ ਲੈਣੀ ਹੈ, ਕੋਈ ਮਾੜੀ ਨਹੀਂ ਕਾਰ ਇਹ।
ਹਾਂਜੀ,
ਇਹ ਕਾਰ ਦੇ ਦਾਂਗੇ ਸਿਰਫ ਤੁਹਾਨੂੰ ਤੇਤੀ ਹਜ਼ਾਰ ਰੁਪਏ ਦੀ,
ਤੇਤੀ ਹਜ਼ਾਰ ਰੁਪਏ ਦੀ ਓਏ ਮਰੂਤੀ ਏਸੀ ਵਾਲੀ, ਕਦੇ ਸੁਣਿਆਗਾ?
ਜ਼ੀਰੋ ਦੋ,
ਜੇ ਨਹੀਂ ਸੁਣਿਆ ਤਾਂ ਇਹਦੀ ਫੋਟੋ ਕਲਿੱਕ ਕਰ ਲਓ।
ਸਾਫ਼ ਗੱਡੀ ਦੀ ਹੈ, ਕੂੜਾ ਕਬਾੜ ਤਾਂ ਜੋ ਮਰਜ਼ੀ ਲੈ ਲਓ ਤੁਸੀਂ, ਚਾਹੇ ਪੱਚੀ ਹਜ਼ਾਰ ਦੀ ਲੈ ਲਓ।
ਇਹ ਇਹਦੇ ਪਿੱਛੇ ਰੋਲਾ ਬਹੁਤ ਪਾਉਣਗੇ।
ਹਾਂ ਬਾਈ, ਪਤਾ ਕੀ ਗੱਲ ਆ, ਇਹ ਪਹਿਲਾਂ ਲੈ ਲਵੇ ਅਗਲਾ ਆ ਕੇ ਜਿਹਨੇ ਲੈਣੀ ਆ।
ਇਹਦੇ ਪਿੱਛੇ ਇੱਕ ਗੱਲ ਕਹਿ ਦਿੰਦਾ, ਜਿਹੜਾ ਆ ਗਿਆ ਉਹ ਲੈ ਗਿਆ ਬਾਈ। ਬਾਅਦ ਚ ਤੁਸੀਂ ਐਂ ਕਹਿ ਦਿੰਦੇ ਹੋ ਨਾ ਵੀ ਗੱਡੀ ਹੈ ਨਹੀਂ ਬਾਈ, ਵਿਕ ਜਾਂਦੀਆਂ ਨੇਗੀਆਂ।
ਹਾਂ, ਕਈ ਬੰਦੇ ਲੇਟ ਵੀਡੀਓ ਦੇਖਦੇ ਨੇ, ਫੋਨ ਕਰੀ ਜਾਂਦੇ ਨੇ।
ਤੇ ਜਨ ਜੀ,
ਇਹ ਵੀ ਜੈਨ ਸਾਰੀ ਓਰੀਜਨਲ ਦੀ ਆਪਣੀ ਗਾਰੰਟੀ ਆ ਬਾਡੀ ਦੀ।
ਹਾਂਜੀ
ਦੋ ਹਜ਼ਾਰ ਇੱਕ ਮਾਡਲ ਆ, ਸੰਗਰੂਰ ਦਾ ਓਰੀਜਨਲ ਨੰਬਰ ਆ ਕਾਰ ਦਾ, ਅਲਾਈ ਟਾਇਰ ਸਾਰਾ ਕੁਝ ਨਵਾਂ ਲੱਗਿਆ ਹੋਇਆ, ਵਿਦਆਊਟ ਪਾਸਿੰਗ ਹੈ ਇਹ ਵੀ, ਠੀਕ ਹੈ ਜੀ।
ਠੀਕ ਹੈ ਜੀ।
ਸੰਗਰੂਰ ਦੇ ਨੰਬਰ ਆ, ਸੰਗਰੂਰ 'ਚ ਹੀ ਨਾਮ ਆ ਕਾਰ।
ਮਾਡਲ ਦੋ ਹਜ਼ਾਰ ਇੱਕ ਇੱਕ ਹੈ, ਜ਼ੀਰੋ ਦੋ ਹੈ ਇਹ।
ਦੋ ਹਜ਼ਾਰ ਇੱਕ ਮਾਡਲ ਹੈ, ਜ਼ੀਰੋ ਦੋ ਆ। ਹਾਂ, ਸਾਰੀ ਗੱਡੀ ਓਰੀਜਨਲ ਆ, ਬਿਲਕੁਲ ਨਵੀਂ, ਅੰਦਰੋਂ ਅੰਦਰੋਂ ਐਨ ਬਿਲਕੁਲ ਸਾਫ਼ ਆ।
ਹਾਂਜੀ,
ਇਹ ਕਾਰ ਦੇ ਦਾਂਗੇ, ਏਸੀ ਊਸੀ ਚਾਲੂ ਆ, ਸਿਰਫ ਤੁਹਾਨੂੰ ਬਾਹਠ ਹਜ਼ਾਰ ਰੁਪਏ ਦੇ ਵਿੱਚ।
ਲੈ ਵੀ ਬਾਹਠ ਹਜ਼ਾਰ ਰੁਪਏ ਦੀ ਆ ਲੈ ਜਾਓ ਬਾਈ। ਜੇ ਕਿਸੇ ਭਰਾ ਨੇ ਦੋਨੋਂ ਸੌਦਾ ਮਾਰਨਾ ਜੀ,
ਜੋੜਾ ਲੈਣਾ ਦੋਨੇ ਦੇ ਦਾਂਗੇ ਪਚਾਨਵੇਂ ਹਜ਼ਾਰ ਰੁਪਏ ਦੀ, ਦੋਨੇ ਲੈ ਜਾਓ।
ਲਾਓ ਤੁਸੀਂ ਵੀ, ਤੁਹਾਡਾ ਗਵਾਂਢੀ ਵੀ ਖੁਸ਼ ਹੈ।
ਉਹ ਘੱਟ ਰੇਟ ਦੱਸਿਆ ਆਪਾਂ, ਜਿਹੜੇ ਬੰਦੇ ਉਹ ਘੱਟ ਬਜਟ ਉਹਦੇ ਵਾਸਤੇ ਘੱਟ ਰੇਟ ਦੱਸਤਾ ਆਪਾਂ ਕਰਕੇ।
ਹੋਰ ਦੱਸੋ ਬਾਈ। ਲਾ ਬਾਈ, ਹੁਣ ਆਲਟੋ ਹੀ ਆਲਟੋ ਕਰ ਦੇਣੇ ਨੇ, ਤਿੰਨ ਤੇ ਤਿੰਨ ਛੇ ਆਲਟੋ ਖੜੀਆਂ ਨੇ ਬਾਈ।
ਇਹ ਆਲਟੋ ਦੋ ਹਜ਼ਾਰ ਗਿਆਰਾਂ ਮਾਡਲ ਆ, ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਆ, ਫਸਟ ਓਨਰ ਆ, ਐਲ ਨਾ ਐਲ ਐਕਸ ਹੈ ਜੀ, ਪਾਵਰ ਸਟੀਅਰਿੰਗ ਕੰਪਨੀ ਬਾਅਦ ਚੋਂ ਲੱਗਿਆ ਹੋਇਆ ਤੇ ਸਾਰੀ ਓਰੀਜਨਲ ਹੈਗੀ ਐਲ ਐਕਸ ਆ।
ਹਾਂਜੀ, ਐਲ ਐਕਸ ਹੈ ਜੀ। ਨਹੀਂ, ਇਹ ਐਲ ਐਕਸ ਮਾਡਲ ਹੈ, ਐਲ ਐਕਸ ਕਰਵਾਈ ਹੋਈ ਹੈ।
ਹਾਂ, ਪਾਵਰ ਸਟੀਅਰਿੰਗ ਬਾਅਦ ਚੋਂ ਇਲੈਕਟ੍ਰੋਨਿਕ ਹੁੰਦਾ, ਉਹ ਬਾਅਦ ਚੋਂ ਲਵਾਇਆ ਹੋਇਆ।
ਠੀਕ ਹੈ, ਠੀਕ ਹੈ ਜੀ।
ਤੇ ਇਹ ਕਾਰ ਦੇ ਦਾਂਗੇ ਤੁਹਾਨੂੰ ਆਪਾਂ ਇੱਕ ਲੱਖ ਤੀਹ ਹਜ਼ਾਰ ਦੀ ਵਿਦ ਐਨ ਓ ਸੀ ਦੇ ਨਾਲ।
ਇੱਕ ਲੱਖ ਤੀਹ ਹਜ਼ਾਰ ਦੀ ਆਲਟੋ ਪਹਿਲੀ ਆ, ਦੂਜੀ ਜੀ?
ਇਹ ਦਸ ਮਾਡਲ ਆਲਟੋ ਆ, ਇਹ ਵੀ ਫਸਟ ਓਨਰ ਆ, ਦਸੰਬਰ ਮਹੀਨੇ ਦੀ ਐਨ ਓ ਸੀ ਮਿਲ ਜੂ ਜਿੱਥੋਂ ਹੀ ਕਹਾਂਗੇ ਤੁਸੀਂ, ਤੇ ਸੀ ਐਨ ਜੀ ਔਨ ਪੇਪਰ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਕਾਰ ਦੇ ਦਾਂਗੇ ਤੁਹਾਨੂੰ ਇੱਕ ਲੱਖ ਦਸ ਹਜ਼ਾਰ ਦੀ।
ਇੱਕ ਲੱਖ ਦਸ ਹਜ਼ਾਰ ਦੀ ਦੂਜੀ ਆਲਟੋ ਬਲੈਕ ਕਲਰ ਦੀ।
ਇਹ ਆਲਟੋ ਆ ਗਈ ਦੋ ਹਜ਼ਾਰ ਬਾਰਾਂ ਮਾਡਲ, ਬਲੈਕ ਰੰਗ ਦੀ ਡਿਮਾਂਡ ਬਹੁਤ ਆ।
ਹਾਂਜੀ,
ਇਹ 'ਚ ਸੀਟ ਕਵਰ ਵਗੈਰਾ ਸਾਰਾ, ਸੈਂਟਰ ਲੌਕਿੰਗ ਸਾਰਾ ਸਮਾਨ ਲੱਗਿਆ ਨਵਾਂ, ਲਾਈਟ ਟਾਇਰ ਲੱਗੇ ਹੋਏ ਨੇ ਤੇ ਸੰਗਰੂਰ ਦਾ ਹੀ ਓਰੀਜਨਲ ਨੰਬਰ ਆ। ਇਹ ਕਾਰ ਦੇ ਦਾਂਗੇ ਤੁਹਾਨੂੰ ਬਹੁਤ ਹੀ ਘੱਟ ਰੇਟ 'ਚ, ਇਹ ਦੇ ਦਾਂਗੇ ਸਿਰਫ ਆਪਾਂ ਤੁਹਾਨੂੰ ਇੱਕ ਲੱਖ ਪੰਤਾਲੀ ਹਜ਼ਾਰ ਦੀ।
ਲੈ ਵੀ ਇੱਕ ਲੱਖ ਪੰਤਾਲੀ ਦੀ ਆਹ ਤੇ ਦਸ ਜੀ।
ਇਹ ਆ ਗਈ ਦਸ ਮਾਡਲ ਆਲਟੋ, ਇਹ ਤੀਹ ਤੱਕ ਵੈਲਿਡ ਆ, ਸੰਗਰੂਰ ਦਾ ਨੰਬਰ ਆ ਤੇ ਚੱਲੀ ਹੋਈ ਹੈ ਪੰਜਾਹ ਹਜ਼ਾਰ ਕਿਲੋਮੀਟਰ।
ਹਾਂਜੀ,
ਇਹ ਤੁਹਾਨੂੰ ਦੇ ਦਾਂਗੇ ਆਪਾਂ ਲਾਸਟ ਮੰਨ ਕੇ ਚੱਲੋ ਡੇਢ ਲੱਖ ਰੁਪਏ ਦੀ।
ਠੀਕ ਹੈ ਜੀ। ਲੈ ਵੀ ਡੇਢ ਲੱਖ ਰੁਪਏ ਦੀ ਆਹ ਤੇ ਆਹ ਜੀ।
ਇਹ 'ਚ ਲਾਈਟ ਟਾਇਰ ਲੱਗੇ ਨੇ, ਦਸ ਮਾਡਲ ਹੈ ਵੀ ਕਾਰ, ਐਨ ਓ ਸੀ ਸੰਗਰੂਰ ਦੀ ਆ, ਬਾਡੀ ਸਾਰੀ ਓਰੀਜਨਲ ਹੈ ਇਹ ਤੇ ਟੱਚ ਸਿਸਟਮ ਲੱਗਿਆ, ਸੈਂਟਰ ਲੌਕਿੰਗ ਆ।
ਹਾਂਜੀ ਹਾਂਜੀ,
ਇਹ ਕਰ ਦੇ ਦਾਂਗੇ ਤੁਹਾਨੂੰ ਇੱਕ ਲੱਖ ਵੀਹ ਹਜ਼ਾਰ ਦੀ।
ਇੱਕ ਲੱਖ ਵੀਹ ਦੀ। ਤੇ ਆਹ ਕਾਲੇ ਰੰਗ ਦੀ ਜੀ?
ਇਹ ਵੀ ਨੌ ਮਾਡਲ ਆ, ਸਾਰੀ ਓਰੀਜਨਲ ਕਾਰ ਆ, ਇਹ ਤੀਹ ਤੱਕ ਵੈਲਿਡ ਆ ਤੇ ਅਲਾਈ ਟਾਇਰ ਸਾਰਾ ਸਮਾਨ ਲੱਗਿਆ ਇਹਦੇ ਵਿੱਚ।
ਹਾਂਜੀ,
ਇਹ ਕਾਰ ਦੇ ਦਾਂਗੇ ਤੁਹਾਨੂੰ ਇੱਕ ਲੱਖ ਵੀਹ ਹਜ਼ਾਰ ਦੀ, ਤੀਹ ਤੱਕ ਪਾਸਿੰਗ ਵਾਲੀ।
ਲੈ ਵੀ ਇੱਕ ਲੱਖ ਵੀਹ ਹਜ਼ਾਰ ਦੀ ਆਹ। ਬਾਕੀ ਸਟਾਕ ਹਾਲੇ ਖੜਾ ਬਾਹਰ, ਤੁਹਾਨੂੰ ਉਹ ਵੀ ਦਿਖਾਉਣਾ ਬਾਈ। ਲਓ ਜੀ, ਮਹਿੰਦਰਾ ਐਕਸ ਯੂ ਵੀ ਸੱਤ ਸੀਟਰ ਗੱਡੀ ਆ ਗਈ ਤੇ ਡਿਟੇਲ ਕੀ ਹੈ ਜੀ ਇਹਦੀ?
ਇਹ ਸਭ ਤੋਂ ਟੌਪ ਮਾਡਲ ਆ, ਚਾਰੋਂ ਟਾਇਰ ਨਵੇਂ ਨੇ ਕਾਰ ਦੇ, ਸੈਕੰਡ ਓਨਰ, ਐਨ ਓ ਸੀ ਮਿਲ ਜੂ, ਐਚ ਆਰ ਛੱਬੀ ਨੰਬਰ ਆ। ਕਾਰ ਬਿਲਕੁਲ ਨਵੀਂ ਆ, ਦੋ ਹਜ਼ਾਰ ਤੇਰਾਂ ਮਾਡਲ, ਡਬਲਯੂ ਅੱਠ।
ਮਾਡਲ ਦੋ ਹਜ਼ਾਰ ਤੇਰਾਂ ਮਾਡਲ ਹੈ ਬਾਈ, ਡਬਲਯੂ ਅੱਠ ਹੈ।
ਹਾਂ, ਕਾਰ ਬਿਲਕੁਲ ਨਵੀਂ ਆ, ਲਿਫਾਫੇ ਲੱਗੇ ਪਏ ਨੇ ਅੰਦਰੋਂ ਕਾਰ ਦੇ, ਓਰੀਜਨਲ ਸੀਟਾਂ, ਸਾਰਾ ਕੁਝ ਨਾਲ ਦਾ ਕੰਪਨੀ ਦਾ, ਠੀਕ ਹੈ ਜੀ।
ਤੇ ਪੈਸੇ ਜੀ? ਠੀਕ ਹੈ ਜੀ।
ਤੇ ਇਹਦੀ ਐਨਓਸੀ ਜਿੱਥੋਂ ਹੀ ਕਹਾਂਗੇ ਉੱਥੋਂ ਹੀ ਕਟਾ ਦਾਂਗੇ ਆਪਾਂ।
ਹਾਂਜੀ।
ਇਹ ਕਾਰ ਦੇ ਬਹੁਤ ਹੀ ਘੱਟ ਰੇਟ ਦੇ ਵਿੱਚ, ਕਿਉਂ ਨੰਬਰ ਲੱਗੇ ਵਾਲੀ ਕੋਈ ਸਾਢੇ ਚਾਰ ਮੰਗਦਾ, ਕੋਈ ਚਾਰ ਸੱਤਰ ਮੰਗਦਾ, ਆਪਾਂ ਤੁਹਾਨੂੰ ਐਵੇਂ ਨਾ ਕਾਰ ਦੇ ਦਾਂਗੇ ਐਨਓਸੀ ਨਾਲ ਸਾਢੇ ਤਿੰਨ ਲੱਖ ਰੁਪਏ ਦੀ।
ਨਾ ਜੀ ਜਾ ਹਾਂ ਮਿੱਤਰੋ,
ਦਾ ਦੋ ਹਜ਼ਾਰ ਤੇਰਾਂ ਮਾਡਲ, ਗਾਰੰਟੀ ਐ ਨਹੀਂ ਨਵੀਂ ਕਾਰ ਕੋਈ ਦੇ ਦੇਵੇ, ਆਪਾਂ ਬੈਠੇ ਪੰਜਾਹ ਹਜ਼ਾਰ ਰੁਪਏ ਛੱਡ ਦੂਗਾ ਜੇ ਇੰਨੀ ਨਵੀਂ ਕਾਰ ਕੋਈ ਦੇ ਦੇਵੇ।
ਹਾਂ, ਸਾਢੇ ਤਿੰਨ ਲੱਖ ਰੁਪਏ ਦੀ Mahindra X U V ਸੱਤ ਸੀਟਰ ਗੱਡੀ ਮਿੱਤਰੋ।
X U V brand new car, ਬੰਦਾ ਆ ਕੇ ਚੈੱਕ ਕਰਕੇ ਟਰਾਈ ਲੈ ਲਵੇ ਪਹਿਲਾਂ ਕਾਰ ਦੀ।
ਤੇ ਇਹ ਆ ਗਈ ਜੀ ਆਪਣੀ ਨਿਸ਼ਾਨ ਦੀ।
ਇਹ ਨਿਸ਼ਾਨ ਸਨੀ ਹੈ, ਇਹ ਵੀ ਫਸਟ ਓਨਰ ਕਾਰ ਆ, ਬਠਿੰਡੇ ਦਾ ਨੰਬਰ ਆ, ਸਰਵਿਸ ਬੁੱਕ ਆ, ਦੋਨੋਂ ਚਾਬੀ ਆ, ਸਾਰਾ ਕੁਝ ਨਾਲ ਆ।
ਹਾਂਜੀ, ਅੱਛਾ ਪੰਜਾਬ ਨੰਬਰ ਹੀ ਹੈ, ਪੱਕਾ ਹੀ ਨੰਬਰ ਹੈ।
ਹਾਂ, ਪੁਸ਼ ਬਟਨ ਸਟਾਰਟ ਆ। ਇਹ ਓਰੀਜਨਲ ਨੰਬਰ ਪਹਿਲੇ ਨਾਮ ਆ ਬਠਿੰਡੇ ਦੇ।
ਮਾਡਲ ਦੋ ਹਜ਼ਾਰ,
ਹਾਂ, ਵਧੀਆ ਨੰਬਰ ਆ, ਛੇ ਸੱਤ ਅੱਠ ਨੌਂ ਸਤਾਹਠ ਉਨਾਨਵੇਂ।
ਓਕੇ। ਤੇ ਮਾਡਲ ਕਿੰਨਾ ਜੀ ਇਹਦਾ?
ਹਾਂ ਜੀ, ਮਾਡਲ ਬਾਰਾਂ, ਸਤਾਈ ਤੱਕ ਸਤਾਈ ਤੱਕ ਵੈਲਿਡ ਆ, ਪਹਿਲੇ ਨਾਮ ਆ, ਦੋਨੋਂ ਚਾਬੀ ਆ, ਸਰਵਿਸ ਬੁੱਕ ਆ, ਸਾਰਾ ਨਾਲ ਆ, ਅੰਦਰੋਂ ਬ੍ਰੈਂਡ ਨਿਊ ਕਾਰ ਆ, ਸਾਰੀ ਇੰਜਨ ਗੇਅਰ ਦੀ ਫੁੱਲ ਨਵੀਂ, ਡੀਜ਼ਲ।
ਬਾਰਾਂ, ਡੀਜ਼ਲ ਸੰਨੀ। ਇਹ ਡੀਜ਼ਲ ਹੈ ਹਨਾ ਜੀ? ਡੀਜ਼ਲ।
ਇਹ ਕਰਦੇ ਆ ਸਿਰਫ ਤੁਹਾਨੂੰ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ।
ਲਾ ਵੀ ਕਿਸੇ ਭਰਾ ਨੇ ਡਿੱਗੀ ਵਾਲੀ ਕਾਰ ਡੀਜ਼ਲ ਵਾਲੀ ਘੱਟ ਪੈਸੇ ਲਾਉਣੇ ਆ, ਇੱਕ ਲੱਖ ਸੱਠ ਹਜ਼ਾਰ ਦੀ ਦੋ ਹਜ਼ਾਰ ਤੇਰਾਂ ਮਾਡਲ ਦੀ ਕਾਰ ਹੈ। ਅਮੇਜ ਜੀ।
ਇਹ ਦੋ ਹਜ਼ਾਰ ਸੋਲਾਂ ਮਾਡਲ ਆ, ਦਸੰਬਰ ਮਹੀਨੇ ਦੀ, ਅਮੇਜ, ਫਸਟ ਓਨਰ ਆ, ਐਨਓਸੀ ਮਿਲ ਜੂ।
ਹਾਂਜੀ,
ਇਹ ਚ ਲਾਈਟ ਟਾਇਰ ਨਵੇਂ ਪਵਾਤੇ ਆਪਣੇ ਬੱਤੀ ਹਜ਼ਾਰ ਦੇ।
ਡੀਜ਼ਲ ਹੈ ਇਹ ਵੀ।
ਹਾਂ, ਮਿਚਲਣ ਦੇ ਲਾਈਟ ਟਾਇਰ ਨਵੇਂ ਪਵਾਤੇ, ਫਸਟ ਓਨਰ ਆ, ਇੰਸ਼ੋਰੈਂਸ ਸਾਲ ਦਾ ਵੈਲਿਡ ਆ, ਦੋਨੋਂ ਚਾਬੀ ਆ।
ਠੀਕ ਹੈ ਜੀ,
ਇਹ ਕਾਰ ਦੇ ਦਾਂਗੇ ਤੁਹਾਨੂੰ ਤਿੰਨ ਲੱਖ ਤੀਹ ਹਜ਼ਾਰ ਦੀ, ਸੋਲਾਂ ਦਸੰਬਰ ਦੀ, ਪਹਿਲੇ ਨਾਮ ਦੀ, ਡੀਜ਼ਲ, ਬਾਈ ਤੇਈ ਦੀ ਐਵਰੇਜ ਹੁੰਦੀ ਹੈ ਕਾਰ ਦੀ ਘੱਟੋ ਘੱਟ।
ਠੀਕ ਹੈ ਜੀ। ਸੋਲਾਂ ਮਾਡਲ ਆ, ਸੋਲਾਂ ਦਸੰਬਰ ਦੀ ਹੈ, ਤਿੰਨ ਲੱਖ ਤੀਹ ਹਜ਼ਾਰ ਦੀ ਡੀਜ਼ਲ। ਐ ਅਮੇਜ ਵਿਕਦੀ ਹੈ ਐਵਰੇਜ ਕਰਕੇ ਹੀ, ਐਵਰੇਜ ਬਹੁਤ ਆ।
ਹਾਂ ਹਾਂ ਹੋਂਡਾ ਦਾ ਇੰਜਨ ਮਰਦਾ ਨਹੀਂ ਜਲਦੀ।
ਲਓ ਬਾਈ, ਇਸ ਤੋਂ ਬਾਅਦ ਗੱਡੀਆਂ ਹੋਰ ਬਹੁਤ ਸਾਰੀਆਂ ਨੇ, ਗੱਡੀਆਂ ਪੂਰੀਆਂ ਆ ਰਹੀਆਂ ਨੇ ਨਾ।
ਹਾਂ ਹਾਂ ਪੂਰੀ।
ਲਓ ਬਾਈ,
ਇਹ ਗੱਡੀ ਜਿਹੜੀ ਸਵਿਫਟਾਂ ਨੇ ਨਾ, ਆਪਣੇ ਕੋਲ ਸਵਿਫਟਾਂ ਦੀ ਡਿਮਾਂਡ ਬਹੁਤ ਆ ਪੈਟਰੋਲ ਦੀ, ਕਿਉਂਕਿ ਪਹਿਲਾਂ ਨੌ ਦਸ ਅੱਠ ਨੌ ਮਾਡਲ ਸਵਿਫਟ ਆਪਾਂ ਖੜੀ ਸੀ ਆਪਣੇ ਕੋਲ, ਗਿਆਰਾਂ ਮਾਡਲ ਆਈ ਸੀ ਬੇਗੀ ਦੀ, ਇਹ ਗਿਆਰਾਂ ਮਾਡਲ ਸਵਿਫਟ ਆਈ ਆ ਹੁਣ ਦੁਬਾਰਾ, ਵੀ ਐਕਸ ਆਈ ਹੈ, ਸੀ ਐਨ ਜੀ ਔਨ ਪੇਪਰ ਹੈ, ਬਿਲਕੁਲ ਨਵੀਂ ਕਾਰ ਆ, ਦੋ ਹਜ਼ਾਰ ਗਿਆਰਾਂ ਵੀ ਐਕਸ ਆਈ।
ਹਾਂਜੀ, ਠੀਕ ਹੈ ਜੀ। ਮਾਡਲ ਦੋ ਹਜ਼ਾਰ ਗਿਆਰਾਂ, ਵੀ ਐਕਸ ਆਈ ਹੈ, ਪੈਟਰੋਲ ਵੇਰੀਐਂਟ ਦੇ ਨਾਲ ਹੈ। ਤੇ ਪੈਸੇ ਜੀ ਇਹਦੇ?
ਹਾਂ, ਤੇ ਸੈਕਿੰਡ ਇਹ ਹੈਗੀ ਆ ਫਸਟ ਓਨਰ ਦੀ ਕਾਰ ਹੈ।
ਠੀਕ ਹੈ ਜੀ।
ਇਹ ਫਸਟ ਓਨਰ ਕਾਰ ਆ, ਸੀਟ ਕਵਰ ਸਾਰਾ ਨਵੇਂ ਨੇ ਕਾਰ ਦੇ, ਠੀਕ ਆ। ਇਹ ਤੁਹਾਨੂੰ ਬਹੁਤ ਹੀ ਆਪਾਂ ਘੱਟ ਰੇਟ 'ਤੇ ਕਾਰ ਦੇ ਦਾਂਗੇ, ਤੁਸੀਂ ਇਹ ਸੋਚਿਆ ਵੀ ਨਹੀਂ ਹੋਣਾ। ਵਿਦ ਐਨਓਸੀ ਨਾਲ ਦੇ ਦਾਂਗੇ ਇੱਕ ਪਚਾਸੀ ਦੀ।
ਕਿੰਨੇ ਜੀ
ਡੀਲਰ ਦੋ ਲੱਖ ਸਵਾ ਦੋ ਲੱਖ ਤੋਂ ਘੱਟ ਕੋਈ ਨਹੀਂ ਮੰਗਦਾ ਇਹਦਾ।
ਮੰਗਦੇ ਨੇ ਜੀ? ਸਹੀ ਗੱਲ ਹੈ।
ਪਹਿਲੇ ਨਾਮ ਦੀ ਕਾਰ,
ਲੈ ਬਾਈ, ਇੱਕ ਲੱਖ ਪਚਾਸੀ ਹਜ਼ਾਰ ਦੀ ਸਵਿਫਟ ਆਹਾ, ਸੀ ਐਨ ਜੀ ਹੈ, ਸੀ ਐਨ ਜੀ ਔਨ ਪੇਪਰ ਹੈ।
ਸੀ ਐਨ ਜੀ ਔਨ ਪੇਪਰ। ਇਹ ਦੋ ਹਜ਼ਾਰ ਅੱਠ ਮਾਡਲ ਆ ਸਵਿਫਟ, ਇਹ ਵੀ ਬਾਡੀ ਸਾਰੀ ਓਰੀਜਨਲ, ਇੱਕ ਅੱਧਾ ਪੀਸ ਪੇਂਟ ਆ।
ਹਾਂਜੀ,
ਇਹ 'ਚ ਸੀ ਐਨ ਜੀ ਲੱਗੀ ਹੈ, ਕਾਪੀ ਨਹੀਂ ਚੜੀ ਹੋਈ, ਤੇ ਐਨ ਓ ਸੀ ਇਹਦੀ ਪਟਿਆਲੇ ਦੀ ਹੈ, ਪਟਿਆਲਾ ਨੰਬਰ ਲਵਾ ਕੇ ਦੇ ਦਾਂਗੇ ਇੱਕ ਪਚਵੰਜਾ ਦੀ।
ਓਕੇ ਜੀ।
ਜੇ ਐਵੇਂ ਕਾਰ ਲੈਣੀ ਹੈ, ਨੰਬਰ ਅਗਲਾ ਆਪ ਲਵਾ ਲਾਂਗੇ, ਇੱਕ ਲੱਖ ਦਸ ਹਜ਼ਾਰ ਦੀ।
ਇਹਦਾ ਤਾਂ ਕਰ ਦੋ,
ਇੱਕ ਦਸ ਦੀ ਬਾਈ, ਲੱਖ ਦੀ ਸਵਿਫਟ ਮਿਲੇਗੀ ਸਾਦੀ ਸਾਫ਼ ਗੱਡੀ, ਸਾਫ਼ ਸਾਫ਼ ਕਾਰ ਕਿਤੋਂ ਨਹੀਂ ਮਿਲ ਸਕਦੀ।
ਮੈਂ ਕਹਿੰਦਾ ਰਿਕਾਰਡ ਤੋੜਨਾ ਸਵਿਫਟ ਦਾ, ਚੱਕ ਦੋ, ਮੈਂ ਕਹਿੰਦਾ ਦੇਖੀ ਜਾਊਗੀ ਇੱਕੋ ਰੇਟ ਆ
ਸਾਫ਼ ਕਾਰ ਇਹਦੇ ਨਾਲ ਦੀ ਵਿਕ ਜੂਗੀ, ਜੇ ਲੱਖ ਰੁਪਇਆ ਕਹਿ ਤਾਂ ਨਾਲ ਦੀ ਵਿਕ ਜਾਣਾ, ਕਿਉਂਕਿ ਇਹ ਰੇਟ ਤਾਂ ਮਰੂਤੀ ਕਾਰਾਂ ਦੇ ਨੇ ਅੱਠ ਨੌ ਮਾਡਲ ਦੇ।
ਬਾਈ। ਮੈਂ ਕੁਛ ਨਹੀਂ ਹੁੰਦਾ ਹੁਣ, ਮੈਂ ਲੱਗਿਆ ਰੇਟ ਦੇਣਾ ਦਾ ਮਿੱਤਰੋ। ਆ ਕੇ ਮੇਰਾ ਬਾਈ ਐ ਨਾ ਕਿ ਉਹ ਵੀ ਹਜ਼ਾਰ ਰੁਪਿਆ ਹੋਰ ਘਟਾ ਦੇ, ਨੜਿਨਵੇਂ ਹਜ਼ਾਰ ਰੁਪਏ ਦੀ ਸਵਿਫਟ ਆਹ ਲੈ ਜਿਓ ਫੋਨ ਕਰਕੇ।
ਬਿਲਕੁਲ ਬ੍ਰੈਂਡ ਨਿਊ ਕਾਰ ਆ, ਜਿਹੜੇ ਛੱਡਤੀ ਛੱਡਤੀ, ਅਗਲੀ ਵਾਰ ਰੇਟ ਇਹਦਾ, ਕਿਉਂਕਿ ਮਹੀਨੇ ਦੋ ਮਹੀਨੇ ਤੱਕ ਠੰਡ ਪੈਣੀ ਹੈ, ਰੇਟ ਵੱਧ ਜਾਣਾ ਇਹਦਾ, ਰੇਟ ਇੱਕ ਲੱਖ ਵੀਹ ਹਜ਼ਾਰ ਹੋਊਗਾ।
ਇੱਕ ਹਾਂ, ਇੱਕ ਚੀਜ਼ ਹੋਰ ਕਹਿ ਦਿੰਦਾ, ਨੜਿਨਵੇਂ ਹਜ਼ਾਰ ਰੁਪਏ ਦੀ ਕਿਸੇ ਨੇ ਲੈਣੀ ਹੈ ਇਹ, ਆ ਨੰਬਰ ਤੇ ਕਾਲ ਕਰਕੇ ਕਹਦੇ ਬਈ ਮੈਨੂੰ ਤੇਰਾ ਸਕੈਨਰ ਸੈਂਡ ਕਰੀ ਜਾਂ WhatsApp, ਉਹ ਆਪਣਾ Google Pay number ਇਹੀ ਹੈ, ਮੈਂ ਤੁਹਾਨੂੰ ਸਾਈ ਪਾਉਣੀ ਆ।
ਜੇ ਕਾਰ 'ਚ ਕੋਈ ਦਿੱਕਤ ਹੋਈ ਤਾਂ ਪੈਸੇ ਆਪਣੇ ਜਦੇ ਬੰਦਾ ਵਾਪਸ ਲੈ ਜਾਵੇ, ਜੇ ਸਾਈ ਪਾ ਦੇਵੇ ਤਾਂ ਵੀ, ਜੇ ਆ ਕੇ ਚੈੱਕ ਕਰਕੇ ਵੀ ਲੈ ਸਕਦਾ।
ਹੂੰ ਜ਼ਿੰਮੇਵਾਰ ਵਾਲੀ ਕਾਰ ਹੈ। ਤੇ ਵਰਨਾ ਫਲੂਡਿਕ ਜੀ?
ਵਰਨਾ ਕਾਰ ਆ, ਪੰਜਾਬ ਨੰਬਰ ਦੀ ਕਾਰ ਆ, ਤੇਰਾਂ ਮਾਡਲ ਦੇ ਬਾਰ੍ਹਵੇਂ ਮਹੀਨੇ ਦੀ ਆ। ਇੰਸ਼ੋਰੈਂਸ ਇਹਦਾ ਵੈਲਿਡ ਆ ਕਾਰ ਦਾ ਜਨਵਰੀ ਤੱਕ।
ਠੀਕ ਹੈ ਜੀ। ਹਾਂਜੀ।
ਟਾਇਰ ਗੱਡੀ ਦੇ ਬਿਲਕੁਲ ਨਵੇਂ ਨੇ ਤੇ ਦੋ ਏਅਰ ਬੈਗ ਵਾਲੀ ਐਸ ਐਕਸ ਮਾਡਲ ਆ। ਅੰਦਰੋਂ ਚਾਹੇ ਚੈੱਕ ਕਰਾ ਦਿਓ, ਗੱਡੀ ਬਿਲਕੁਲ ਬ੍ਰਾਂਡ ਨਿਊ ਆ, ਸੀਟਾਂ ਤੋਂ ਲੈ ਕੇ ਹਰ ਇੱਕ ਚੀਜ਼ ਠੀਕ ਆ।
ਦੋ ਹਜ਼ਾਰ ਮਾਡਲ ਕਹਿੰਦਾ ਦੱਸਿਆ ਜੀ?
ਓਰੀਜਨਲ ਨੰਬਰ ਆ ਪੰਜਾਬ ਦਾ ਕਪੂਰਥਲੇ ਦਾ। ਇਹ ਦੋ ਹਜ਼ਾਰ ਤੇਰਾਂ ਦਸੰਬਰ।
ਤਿੰਨ ਤੇਰਾਂ ਦਸੰਬਰ ਦੇ।
ਇਹ ਵੀ ਤੁਹਾਨੂੰ ਬਹੁਤ ਘੱਟ ਰੇਟ 'ਚ ਗੱਡੀ ਦੇ ਦਾਂਗੇ ਆਪਾਂ। ਇਹ ਕਾਰ ਦੇ ਦਾਂਗੇ ਤੁਹਾਨੂੰ ਤਿੰਨ ਲੱਖ ਪੈਂਤੀ ਹਜ਼ਾਰ ਦੀ।
ਕਿੰਨੇ ਚ ਦੇ ਦਾਂਗੇ?
ਕੋਈ ਦਿੱਲੀ ਵਾਲੇ ਨੰਬਰ, ਹਰਿਆਣਾ ਨੰਬਰ ਨੂੰ ਆਪਾਂ ਚੱਕ ਦੇਣਾ ਵੀ ਉਹ ਕਾਰ ਜਿਹੜੇ ਤਿੰਨ ਤੀਹ ਪੈਂਤੀ ਦੇ ਵੇਚਦੀ ਨੇ, ਆਪਾਂ ਪੰਜਾਬ ਨੰਬਰ ਦੇਣੀ ਆ, ਬ੍ਰਾਂਡ ਨਿਊ ਕਾਰ।
ਲੈ ਬਾਈ, ਪੰਜਾਬ ਨੰਬਰ ਹੈ ਤੁਹਾਡੇ ਸਾਹਮਣੇ, ਤਿੰਨ ਲੱਖ ਪੈਂਤੀ ਦੀ ਪੰਜਾਬ ਨੰਬਰ ਦੀ ਵੈਗਨਰ ਖੜੀ ਹੈ।
ਹਾਂ, ਦਿੱਲੀ ਹਰਿਆਣਾ ਨੰਬਰ ਵਾਲੇ ਰੇਟ ਨਹੀਂ ਮੰਗਣੇ ਆਪਾਂ। ਇਹ ਵੀ ਵੈਗਨਰ ਕਾਰ ਆ, ਇਹ ਵੀ ਸੈਕੰਡ ਓਨਰ ਆ, ਦਸੰਬਰ ਤੱਕ ਵੈਲਿਡ ਆ।
ਹਾਂਜੀ
ਟਾਇਰ ਗੱਡੀ ਦੇ ਮੂਹਰਲੇ ਅਸੀਂ ਨਵੇਂ ਪਵਾਏ ਨੇ, ਠੀਕ ਹੈ, ਪਿਛਲੇ ਟਾਇਰ ਹੈਗੇ ਸੱਤਰ ਅੱਸੀ ਪਰਸੈਂਟ।
ਹਾਂਜੀ ਠੀਕ ਹੈ ਜੀ।
ਸੀਟ ਕਵਰ ਤੋਂ ਲੈ ਕੇ ਸੈਂਟਰ ਲੌਕਿੰਗ, ਸੀਡੀ ਸਿਸਟਮ ਸਾਰਾ ਲੱਗਿਆ ਇਹਦੇ ਵਿੱਚ। ਇਹ ਕਰਦੇ ਆ ਸਿਰਫ ਤੁਹਾਨੂੰ ਨੱਬੇ ਹਜ਼ਾਰ ਦੀ, ਇੰਸ਼ੋਰੈਂਸ ਵੈਲਿਡ ਆ, ਪਾਸਿੰਗ ਛੱਬੀ ਤੱਕ ਆ।
ਹਾਂਜੀ, ਨੱਬੇ ਹਜ਼ਾਰ ਦੀ ਬਾਈ। ਤੇ ਸਵਿਫਟ ਜੀ?
ਇਹ ਆ ਗਈ ਗਿਆਰਾਂ ਮਾਡਲ ਸਵਿਫਟ, C N G on paper, ਇਹ ਵੀ ਵੀ ਐਕਸ ਆਈ ਮਾਡਲ ਆ ਟੌਪ, ਤੇ ਸੀਟਾਂ ਸੂਟ ਕਵਰ ਸਾਰੇ ਇਹਦੇ ਨਾਲ ਦੇ ਨੇ, ਲਿਫਾਫੇ ਲੱਗੇ ਪਏ ਨੇ ਸੀਟਾਂ ਦੇ ਓਰੀਜਨਲ।
ਹਾਂਜੀ ਹਾਂਜੀ
ਚੱਲੀ ਹੋਈ ਓਰੀਜਨਲ ਅੱਸੀ ਬਿਆਸੀ ਹਜ਼ਾਰ ਕਿਲੋਮੀਟਰ।
ਇਹ ਵੀ ਗਿਆਰਾਂ ਹੀ ਆ ਹਨਾ?
ਗਿਆਰਾਂ ਮਾਡਲ ਹੈ ਇਹ ਤੇ ਛੇਵੇਂ ਮਹੀਨੇ ਦੀ ਕਾਰ ਆ, ਪੈਟਰੋਲ ਆ, ਸੈਕੰਡ ਓਨਰ ਆ।
ਪੈਟਰੋਲ ਵੀ ਐਕਸ ਆਈ। ਪੈਸੇ ਜੀ?
ਇਹ ਕਾਰ ਦੇ ਦਾਂਗੇ ਤੁਹਾਨੂੰ ਸਿਰਫ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਦੀ,
ਇੱਕ ਲੱਖ ਪੈਂਹਠ ਹਜ਼ਾਰ ਦੀ ਸਵਿਫਟ ਆ, ਲੈ ਜਾਓ ਬਾਈ।
ਗਿਆਰਾਂ ਮਾਡਲ।
ਤੇ ਬੀਟ ਜੀ?
ਇਹ ਬੀਟ ਆ ਗਈ ਦੋ ਹਜ਼ਾਰ ਤੇਰਾਂ ਮਾਡਲ, ਇਹ ਵੀ ਓਰੀਜਨਲ ਪਟਿਆਲੇ ਦਾ ਨੰਬਰ ਆ।
ਤੇਰਾਂ ਜੀ। ਡੀਜ਼ਲ ਹੈ ਜੀ?
ਹਾਂ, ਇੰਜਨ ਗੇਅਰ ਡੀਜ਼ਲ ਹੈ, ਇੰਜਨ ਗੇਅਰ ਦੀ ਬਿਲਕੁਲ ਨਵੀਂ ਹੈ ਕਾਰ ਤੇ ਇੰਸ਼ੋਰੈਂਸ ਸਾਰੇ ਕਾਗਜ਼ ਵੈਲਿਡ ਨੇ ਕਾਰ ਦੇ।
ਹਾਂਜੀ,
ਇਹ ਕਾਰ ਦੇ ਦਾਂਗੇ ਸਿਰਫ ਤੁਹਾਨੂੰ ਇੱਕ ਲੱਖ ਵੀਹ ਹਜ਼ਾਰ ਰੁਪਏ ਵਿੱਚ, ਤੇਰਾਂ ਮਾਡਲ, ਬ੍ਰਾਂਡ ਨਿਊ ਇੰਜਨ ਦੀ ਕਾਰ।
ਇੱਕ ਲੱਖ ਵੀਹ ਦੀ। ਤੇ ਜੈਨ ਸਟੀਲੋ ਜੀ?
ਇਹ ਜੈਨ ਸਟੀਲੋ ਆ ਗਈ ਬਾਰਾਂ ਮਾਡਲ।
ਹਾਂਜੀ,
ਹਾਂ, ਇਹ ਕਾਰ ਯਾਨੀ ਕਿ ਪੂਰੀ ਸਾਫ਼ ਕਾਰ ਆ, ਫਸਟ ਓਨਰ ਦੀ ਕਾਰ ਆ, ਇੰਸ਼ੋਰੈਂਸ ਫੁੱਲ ਆ, ਦੋਨੋਂ ਚਾਬੀ ਆ, ਦੋਨੇ ਰਿਮੋਟ ਨੇ ਕਾਰ ਦੇ, ਸੀ ਐਨ ਜੀ ਔਨ ਪੇਪਰ ਆ, ਸਸਪੈਂਸ਼ਨ ਕਿੱਟ ਲੱਗੀ ਜਿਹੜੀ ਕੰਪਨੀ ਦੇ ਨਾਲ ਆਉਂਦੀ ਆ, ਮਤਲਬ ਉਹ ਵਧੀਆ ਕਿੱਟ ਲੱਗੀ ਆ ਇਹਦੇ ਵਿੱਚ।
ਠੀਕ ਹੈ ਜੀ। ਦੋ ਹਜ਼ਾਰ ਤੇ ਬਾਰਾਂ।
ਬਾਰਾਂ ਮਾਡਲ, ਬਾਰਾਂ ਮਾਡਲ ਆ।
ਪੈਸੇ?
ਇਹ ਕਾਰ ਦੇ ਦਾਂਗੇ ਤੁਹਾਨੂੰ ਆਪਾਂ ਲਾਸਟ ਇੱਕ ਲੱਖ ਸੱਠ ਹਜ਼ਾਰ ਦੀ, ਬਾਰਾਂ ਮਾਡਲ, ਸਤਾਈ ਤੱਕ ਓਰੀਜਨਲ ਪਾਸਿੰਗ।
ਲੈ ਬਈ, ਇੱਕ ਲੱਖ ਸੱਠ ਦੇ। ਲਓ ਬਈ, ਕਿਵੇਂ ਲੱਗੀ ਵੀਡੀਓ ਅੱਜ ਕਮੈਂਟ ਕਰਕੇ ਤੁਸੀਂ ਆਪੇ ਦੱਸ ਦਿਓ। ਬਾਕੀ ਇਹੋ ਜਿਹੀ ਵੀਡੀਓ ਆਪਣੇ ਉਹਨਾਂ ਭਰਾਵਾਂ ਤੱਕ ਸ਼ੇਅਰ ਕਰਦਿਆ ਕਰੋ ਜਿਹਨਾਂ ਦਾ ਬਜਟ ਘੱਟ ਹੁੰਦਾ ਤੇ ਗੱਡੀ ਲੱਭ ਰਿਹਾ ਹੁੰਦਾ। ਚੰਗੀ ਕਾਰ, ਜ਼ਿੰਮੇਵਾਰੀ ਵਾਲੀ ਕਾਰ ਮਿਲੂਗੀ। ਬਾਕੀ ਸਾਰਿਆਂ ਦਾ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰ ਦਿਓ।
ਬਾਕੀ ਆਪਣੀ ਜਿਹੜੀ ਆ ਆਪਣਾ ਜਸਪ੍ਰੀਤ ਮੋਟਰ ਦੇ ਨਾਂ ਤੇ ਚੈਨਲ ਚੈਨਲ ਆ ਇੰਸਟਾਗ੍ਰਾਮ ਤੇ YouTube ਤੇ, ਕਈ ਵਾਰ ਅਸੀਂ ਛੋਟੀਆਂ ਕਾਰਾਂ ਉਹ ਤੇ ਪਾਈ ਜਾਂਦੇ ਹੁੰਦੇ ਆ, ਜੇ ਕਿਸੇ ਨੇ ਦੇਖਣੀ ਹੋਣਾ ਉਹਦੇ ਵਿੱਚ ਬੰਦਾ ਦੇ, ਹਾਂ, ਡਿਟੇਲ ਵੀਡੀਓ ਕੱਲੀ ਕੱਲੀ ਕਾਰ ਦੀ ਪਾਉਂਦੇ, ਜੋ ਘੱਟ ਕਟਿੰਗ ਚ ਕਾਰਾਂ ਆਉਂਦੀਆਂ ਨੇ।
ਹਾਂਜੀ, ਉਹਦੇ ਵਿੱਚ ਡਿਟੇਲ ਵੀਡੀਓ ਪਾਉਂਦੇ ਹੋਗੇ। ਮੰਨ ਕੇ ਚੱਲੋ ਤੁਹਾਨੂੰ ਆਹ ਗੱਡੀ ਦੀ ਪੂਰੀ ਵਾਕ ਅਰਾਊਂਡ ਡਿਟੇਲ ਦੇਖਣੀ ਹੈ ਵੀ ਕਿਵੇਂ ਦੀ ਅੰਦਰੋਂ ਬਾਹਰੋਂ, ਟਾਇਰ ਟੱਪਾ, ਇੰਜਣ ਗੇਅਰ ਪੂਰਾ।
ਹਾਂ, ਜ਼ਿਆਦਾ ਨਹੀਂ, ਮਤਲਬ ਘੱਟ ਰੇਟ ਵਾਲੀਆਂ ਕਾਰਾਂ ਪਾਉਂਦੇ ਆ ਅਸੀਂ ਆਪਦੇ ਚੈਨਲ ਤੇ, ਬਾਕੀ ਸਾਰਾ ਤੁਹਾਡੇ ਰਾਹੀਂ ਕਾਰਾਂ ਪਾਉਂਦੇ ਅਸੀਂ।
ਠੀਕ ਹੈ।
ਜਿਹੜੀ ਆਪਦੇ ਚੈਨਲ ਤੇ ਅਸੀਂ ਜਸਪ੍ਰੀਤ ਮੋਟਰ, ਉਹ ਤੇ ਅਸੀਂ ਆਪਦੀਆਂ ਕਾਰਾਂ ਪਾਉਂਦੇ ਆ ਪਰਸਨਲ, ਜੋ ਇੱਕ ਅੱਧੀ ਕਾਰ ਆਉਂਦੀ ਹੈ।
ਨਾਮ ਕੀ ਚੈਨਲ ਦਾ?
ਜ਼ਿਆਦਾ ਕਾਰਾਂ ਦੀ ਵੀਡੀਓ ਤੁਹਾਡੇ ਚੈਨਲ ਤੇ ਆਊਗੀ, ਹੋਰ ਕਿਸੇ ਚੈਨਲ ਤੇ ਨਹੀਂ ਆਉਂਦੀ ਆਪਣੀ।
ਠੀਕ ਹੈ। ਜਸਪ੍ਰੀਤ ਮੋਟਰ ਇੰਸਟਾਗ੍ਰਾਮ, ਫੇਸਬੁੱਕ ਤੇ YouTube ਮੈਂ ਟੈਗ ਵੀ ਕਰ ਦੂੰਗਾ। ਕਿਸੇ ਭਰਾ ਨੇ ਇਹਨਾਂ ਦੀ ਮਤਲਬ ਇਹ ਡੀਲਾਂ ਪਾਉਂਦੇ ਰਹਿੰਦੇ ਨੇ, ਕਿਸੇ ਨੇ ਪਰਸਨਲੀ ਦੇਖਣੀਆਂ ਨੇ, ਇਹਨਾਂ ਦੇ ਪੇਜ ਨੂੰ ਫੋਲੋ ਵੀ ਕਰਕੇ ਰੱਖ ਲਿਓ, ਸਬਸਕ੍ਰਾਈਬ ਵੀ ਕਰ ਲਿਓ ਤੇ ਫੋਲੋ ਕਰ ਲਿਓ ਜਰੂਰ, ਕਿਉਂਕਿ ਮੈਂ ਆਉਣਾ ਡੇਢ ਦੋ ਡੇਢ ਦੋ ਮਹੀਨੇ ਬਾਅਦ, ਬਾਈ ਹੋਰੀ ਰੋਜ਼ ਕੋਈ ਨਾ ਕੋਈ ਗੱਡੀ ਦੀ ਵੀਡੀਓ ਪਾ ਦਿੰਦੇ ਨੇਗੇ, ਤੁਹਾਡਾ ਫਾਇਦਾ ਹੋ ਜੂ, ਹੋਰ ਕੋਈ ਚੱਕਰ ਨਹੀਂ।
ਹਾਂ, ਦੋ ਮਹੀਨੇ ਲੱਗ ਜਾਂਦੇ ਨੇ ਆਪਾਂ ਨੂੰ ਘੱਟੋ ਘੱਟ ਵੀਡੀਓ ਬਣਾਉਣ, ਦੋ ਮਹੀਨੇ ਲੱਗ ਜਾਂਦੇ ਨੇ। ਹਾਂ ਜੀ, ਉਹ ਕਾਰਾਂ ਵਿਕੀ ਜਾਂਦੀਆਂ ਨਾਲ ਦੀ ਨਾਲ, ਬਣਾਉਣ ਦਾ ਟਾਈਮ ਹੀ ਨਹੀਂ ਲੱਗਦਾ ਵੀਡੀਓ।
ਹਾਂ, ਬਾਕੀ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰ ਦਿਓ ਜੀ।
ਧੰਨਵਾਦ ਜੀ।